ਤਾਂ ਸਰਕਾਰ ਦੇ ਦੋ ਸਾਲ ਪੂਰੇ ਹੋ ਚੁੱਕੇ ਨੇ। ਸੋਲਾਂ ਮਾਰਚ ਬੜੇ ਇੰਪੋਰਟੈਂਟ ਤਾਰੀਖ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖਟਕੜ ਕਲਾਂ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਸਹੁੰ ਚੁੱਕੀ। ਤਾਂ ਅੱਜ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਸਰਕਾਰ ਵਰ੍ਹੇਗੰਢ ਵੀ ਮਨਾ ਰਹੀ ਹੈ, ਪਰ ਇਸ ਮੌਕੇ ਤੇ ਦੋ ਸਾਲ ਦਾ ਰਿਪੋਰਟ ਕਾਰਡ ਜਾਣਨ ਦੀ ਕੋਸ਼ਿਸ਼ ਵੱਖ-ਵੱਖ ਵਜ਼ੀਰਾਂ ਤੋਂ ਹੋ ਰਹੀ ਹੈ। ਪੰਜਾਬ ਸਰਕਾਰ ਦੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਕੋਲ ਵੱਡੇ ਮਹਿਕਮੇ ਨੇ, ਰੈਵਨਿਊ ਡਿਪਾਰਟਮੈਂਟ ਉਹਨਾਂ ਕੋਲ ਹੈ, ਪਾਣੀਆਂ ਦੇ ਮਸਲੇ ਤੇ ਉਹ ਚਰਚਾ ਕਰਦੇ ਹੈ, Zee Punjab Himachal ਦੇ ਸਟੂਡੀਓ ਆਇਆ। ਸ਼ੰਕਰ ਜੀ, ਬਹੁਤ ਸਵਾਗਤ ਹੈ ਬ੍ਰਹਮ ਸ਼ੰਕਰ ਜੀ ਤੁਹਾਡਾ, ਤੁਸੀਂ Zee Punjab Himachal ਦੇ ਸਟੂਡੀਓ ਆਏ।
ਬਹੁਤ ਬਹੁਤ ਸ਼ੁਕਰੀਆ ਜੀ ਪੰਜਾਬ ਦਾ।
ਬ੍ਰਹਮ ਜੀ, ਮੇਰਾ ਸਭ ਤੋਂ ਪਹਿਲੇ ਸਵਾਲ ਇਹ ਰਹੇਗਾ ਕਿ ਦੋ ਸਾਲ ਦੀ ਕਾਰਗੁਜ਼ਾਰੀ ਨੂੰ ਬਤੌਰ ਵਜ਼ੀਰ ਕਿਵੇਂ ਐਨਾਲਿਸਿਸ ਕਰ ਰਹੇ ਹੋ, ਆਖਰਕਾਰ ਆਪਣੇ ਵਿਭਾਗ ਦੇ ਵਿੱਚ ਹੋਏ ਕੰਮਾਂ ਨੂੰ ਕਿਸ ਲਹਿਜ਼ੇ 'ਚ ਤੁਸੀਂ ਦੇਖ ਰਹੇ ਹੋ?
ਦੇਖੋ, ਮੈਂ ਸ਼ੁਰੂਆਤ ਕਰਾਂਗਾ ਦੋ ਸਾਲ ਦੀ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਹੈ, ਬਤੌਰ ਵਜ਼ੀਰ ਵੀ ਗੱਲ ਕਰਾਂਗਾ, ਬਤੌਰ ਸਰਕਾਰ ਦੀ ਜਿਹੜੀ ਟੋਟਲ ਕਾਰਗੁਜ਼ਾਰੀ ਹੈ। ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਜਿਹੜੀ ਲੀਡਰਸ਼ਿਪ ਹੈ, ਉਹ ਕੰਮ ਕਰਨ ਲਈ ਸਾਰੇ ਪੰਜ ਸਾਰੇ ਵਜ਼ੀਰਾਂ ਨੂੰ ਪ੍ਰੇਰਿਤ ਕੀਤਾ ਉਹਨੇ। ਔਰ ਜਿੱਥੇ ਖੁਦ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੇ ਸੀ, ਉੱਥੇ ਚਾਹੇ ਪਬਲਿਕ ਹੈਲਥ ਦੀ ਮੈਂ ਗੱਲ ਕਰਾਂ, ਪੇਂਡੂ ਪਾਣੀ ਪੀਣ ਵਾਲੇ ਪਾਣੀ ਦੀ ਗੱਲ ਕਰਾਂ ਜਾਂ ਮਾਲ ਵਿਭਾਗ ਦੀ ਗੱਲ ਕਰਾਂ, ਲਗਾਤਾਰ ਅਸੀਂ ਕੰਮ ਕਰਦੇ ਰਹੇ ਹਾਂ। ਜੇ ਪੀਣ ਵਾਲੇ ਪਾਣੀ ਦੀ ਗੱਲ ਸੀਗੀ ਤਾਂ ਪੂਰਾ ਜਿਹੜੀ ਬੈਲਟ ਹੈ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ, ਜਿੱਥੇ ਪਾਣੀ ਦੀ ਕਾਫੀ ਹੱਦ ਤੱਕ ਪੀਣ ਵਾਲੇ ਪਾਣੀ ਬਹੁਤ ਜਗ੍ਹਾ ਦੇ ਉੱਤੇ ਖਰਾਬ ਹੈ ਲਗਾਤਾਰ ਮੁੱਖ ਮੰਤਰੀ ਦੇ ਆਦੇਸ਼ ਤੇ ਉੱਥੇ ਕੰਮ ਕੀਤਾ ਜਾ ਕੇ।
ਜੀ,
ਔਰ ਅੱਜ ਪੰਜਾਬ ਦੇ ਵਿੱਚ ਪੰਦਰਾਂ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਚੱਲ ਰਹੇ ਆ। ਨਹਿਰੀ ਪਾਣੀ ਪੀਣ ਵਾਲਾ, ਉਹਨੂੰ ਯੋਗ ਬਣਾ ਕੇ, ਨਹਿਰੀ ਪਾਣੀ ਨੂੰ ਕਿਉਂਕਿ ਉਹਨੂੰ ਬਣਾ ਕੇ ਸਾਫ਼ ਕਰਕੇ ਉਹਦੀ ਸਪਲਾਈ ਲਈ ਕੰਮ ਚੱਲ ਰਿਹਾ। ਉਹ ਤਕਰੀਬਨ ਬਾਈ ਸੌ ਕਰੋੜ ਰੁਪਏ ਦੇ ਕਰੀਬ ਪ੍ਰੋਜੈਕਟ ਚੱਲ ਰਹੇ ਆ, ਜਿੱਥੇ ਬਹੁਤ ਜਲਦ ਨੇਪਰੇ ਚੜਨ ਜਾ ਰਹੇ ਆ। ਉਹਦੇ ਨਾਲ ਸਾਡਾ ਗਰਾਊਂਡ ਦਾ ਵਾਟਰ ਬਚੇਗਾ, ਅੱਛੀ ਕੁਆਲਿਟੀ ਦਾ ਲੋਕਾਂ ਨੂੰ ਪੀਣ ਵਾਲਾ ਪਾਣੀ ਮਿਲੇਗਾ। ਔਰ ਜਿੱਥੇ ਪੀਣ ਵਾਲਾ ਖਰਾਬ ਪਾਣੀ ਸੀਗਾ, ਉੱਥੇ ਲਗਾਤਾਰ ਟੈਸਟਿੰਗ ਚੱਲਦੀ ਹੈ। ਇਕੱਤੀ ਤੋਂ ਜ਼ਿਆਦਾ ਲੈਬੋਰਟਰੀਆਂ ਕੰਮ ਕਰਦੀਆਂ, ਜਿਹਨਾਂ ਦੇ ਮੈਂ ਖੁਦ ਵਿਜ਼ਿਟ ਕਰਦਾ, ਉਹਨਾਂ ਦੀ ਸੈਂਪਲਿੰਗ ਹਰ ਤਿੰਨ ਮਹੀਨੇ ਔਰ ਛੇ ਮਹੀਨੇ ਦੇ ਵਿੱਚ ਕਰਾਈ ਦੀ ਏਰੀਆ ਦੀ। ਔਰ ਉਹਦੇ ਨਾਲ ਨਾਲ ਜਿੱਥੇ ਕੋਈ ਆਰਓ ਲੱਗਣ ਦੀ ਜ਼ਰੂਰਤ ਸੀਗੀ, ਮੁੱਖ ਮੰਤਰੀ ਦੇ ਇੱਕ ਆਦੇਸ਼ ਤੇ, ਕਿਉਂਕਿ ਉਹਨਾਂ ਦੇ ਜ਼ੁਬਾਨੀ ਨਾਮ ਉਹਨਾਂ ਪਿੰਡਾਂ ਦੇ ਯਾਦ ਹੈ, ਮੈਂ ਹੈਰਾਨ ਸੀਗਾ ਜਦੋਂ ਸਾਡੇ ਨਾਲ ਗੱਲ ਕਰਦੇ ਆ, ਦੋਨਾ ਨਾਨਕਾ ਚੱਕ ਦੋਨਾ, ਇਹਦਾ ਬਹੁਤ ਸਾਰੇ ਪਿੰਡ ਹੈ, ਪੰਦਰਾਂ ਤੋਂ ਜ਼ਿਆਦਾ ਪਿੰਡਾਂ ਨੇ ਉਹਨਾਂ ਦੇ ਨਾਮ ਸਾਨੂੰ ਜ਼ੁਬਾਨੀ ਦੱਸੇ ਸੀ, ਜਿੱਥੇ ਉਹ ਉਸ ਫੀਲਡ ਦੇ ਵਿੱਚ ਬਤੌਰ ਪੋਲਿਟਿਕਸ ਪੋਲਿਟਿਕਸ ਦੇ ਵਿੱਚ ਆਉਣ ਤੋਂ ਪਹਿਲਾਂ ਕੰਮ ਕਰ ਰਹੇ ਸੀ ਜਾ ਕੇ। ਸੋ ਉੱਥੇ ਸਾਰਾ ਅਸੀਂ ਵਿਜ਼ਿਟ ਕੀਤਾ ਔਰ ਕਾਫੀ ਹੱਦ ਤੱਕ ਅੱਜ ਪੰਜਾਬ ਦੇ ਵਿੱਚ ਮੈਂ ਕਹਿ ਸਕਦਾ ਨੌ ਸੌ ਤੋਂ ਜ਼ਿਆਦਾ ਪੀਣ ਵਾਲੀ ਦੀਆਂ ਛੋਟੀਆਂ ਪ੍ਰਯੋਜਨਾ, ਜਿਹਦੇ ਵਿੱਚ ਹਰੇਕ ਪਿੰਡ 'ਚ ਟੈਂਕੀ ਪਾਣੀ ਜਿਹੜਾ ਜਿੰਨਾ ਦੁਆਬੇ ਦਾ ਏਰੀਆ ਕਹਿ ਲਵਾਂ, ਮਾਲਵੇ ਦਾ ਕਹਿ ਲਵਾਂ, ਮਾਝੇ ਦਾ ਕਹਿ ਲਵਾਂ, ਉੱਥੇ ਨੌ ਸੌ ਤੋਂ ਜ਼ਿਆਦਾ ਪ੍ਰੋਜੈਕਟ ਚੱਲਦੇ ਪਏ ਆ, ਜਿੱਥੇ ਸਿਰਫ ਮੈਂ ਕਹਿੰਦਾ, ਮੈਂ ਆਪਣੀ ਵਿਧਾਨ ਸਭਾ ਦੀ ਗੱਲ ਕਰਦਾ, ਚਾਲੀ ਤੋਂ ਜ਼ਿਆਦਾ ਵਿੱਚ ਪੰਜਾਹ ਹਜ਼ਾਰ ਲੀਟਰ ਦੀ ਟੈਂਕੀ ਔਰ ਅੱਠ ਸੱਤ ਸੌ ਅੱਠ ਸੌ ਫੁੱਟ ਦਾ ਬੋਰ ਔਰ ਕੀ ਕਹਿੰਦੇ ਆ ਬਕਾਇਦਾ ਉੱਥੇ ਹਰ ਇੱਕ ਪਿੰਡ ਦੇ ਵਿੱਚ ਪਾਣੀ ਦਾ ਪ੍ਰਬੰਧ।
ਬਿਲਕੁਲ ਬ੍ਰਹਮ ਜੀ, ਬਾਰਾਂ ਹਜ਼ਾਰ ਤੋਂ ਵੱਧ ਪੰਜਾਬ ਦੇ ਪਿੰਡ ਨੇ, ਤੁਸੀਂ ਸਰਵੇ ਕਰਵਾਇਆ ਹੋਏਗਾ, ਤੁਹਾਡੀਆਂ ਟੀਮਾਂ ਹੋਣਗੀਆਂ, ਤੁਸੀਂ ਨੌ ਸੌ ਪ੍ਰੋਜੈਕਟ ਦਾ ਜ਼ਿਕਰ ਕੀਤਾ, ਹੋਰ ਕਿੰਨੇ ਅਜਿਹੇ ਪਿੰਡ ਨੇ ਜਿੱਥੇ ਇਹ ਬਹੁਤ ਜ਼ਰੂਰੀ ਪ੍ਰੋਜੈਕਟ ਨੇ ਵੀ ਲੋਕਾਂ ਦੀ ਅਸੀਂ ਜ਼ਿੰਦਗੀ ਬਚਾ ਸਕੀਏ?
ਜੀ ਜੀ ਨਹੀਂ, ਦੇਖੋ, ਜਿੱਥੇ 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 ਪਾਣੀ ਲੋੜ ਹੈ ਹਰ ਇੱਕ ਪਿੰਡ 'ਚ, ਈਵਨ then ਕਿ ਅਸੀਂ ਆਨਲਾਈਨ ਸਾਰੇ ਡਿਪਾਰਟਮੈਂਟ ਦੀ ਮੀਟਿੰਗ ਲੈ ਕੇ ਉੱਥੇ ਸਰਪੰਚ ਨੂੰ, ਉੱਥੇ ਸਾਡੇ ਜਿਹੜੇ ਪਬਲਿਕ ਹੈਲਥ ਡਿਪਾਰਟਮੈਂਟ ਦੇ ਆਫੀਸਰ ਆ, ਉਹਨਾਂ ਨੂੰ ਲੈ ਕੇ ਲੋਕਾਂ ਨੂੰ, ਪਬਲਿਕ ਨੂੰ ਨਾਲ ਲੈ ਕੇ ਪੁੱਛੀਦਾ। ਅੱਬਾ ਮੈਂ ਖੁਦ ਵਿਜ਼ਿਟ ਕਰਦਾ ਔਰ ਆਨਲਾਈਨ ਵੀ ਪੁੱਛੀਦਾ ਵੀ ਦੱਸੋ ਕੀ ਤਕਲੀਫ ਹੈ। ਔਰ ਸਭ ਤੋਂ ਤੁਹਾਨੂੰ ਖਾਸ ਚੀਜ਼ ਦੱਸਣੀ ਚਾਹੁੰਦਾ, ਜਿਹੜਾ ਸਾਡੀਆਂ ਕੰਪਲੇਂਟ ਦਾ ਸੈਂਟਰ ਹੈ, ਸਾਡੀਆਂ ਸਤਾਨਵੇਂ ਪਰਸੈਂਟ ਤੋਂ ਜ਼ਿਆਦਾ ਕੰਪਲੇਂਟ ਲੋਕਾਂ ਦੀਆਂ ਹੱਲ ਹੋਈਆਂ।
ਜੀ, ਸਤਾਨਵੇਂ ਪਰਸੈਂਟ ਬਹੁਤ ਵੱਡੀ ਗੱਲ ਹੈ। ਪਰ ਬ੍ਰਹਮ ਜੀ, ਜਿਸ ਤਰੀਕੇ ਨਾਲ ਪੰਜਾਬ ਪੰਜ ਦਰਿਆਵਾਂ ਦਾ ਸੂਬਾ ਹੈ, ਤੁਸੀਂ ਕਿਹਾ ਕਿ ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਣਾ ਹੈ, ਇਹ ਤੁਹਾਡਾ ਜਿਹੜਾ ਮੁੱਢਲਾ ਫਰਜ਼ ਵੀ ਬਣਦਾ ਹੈ, ਇਖਲਾਕੀ ਫਰਜ਼ ਵੀ ਹੈ, ਜਿਸ ਤਰੀਕੇ ਨਾਲ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਮੌਕਾ ਦਿੱਤਾ ਹੈ।
ਜੀ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਪਰ ਇਸ ਵਿਚਾਲੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰਨ ਦੇ ਲਈ ਹੋਰ ਕਿਹੜੇ ਠੋਸ ਪਲਾਨ ਨੇ? ਦੇਖੋ, ਉਹ ਵੀ ਸਮਾਂ ਸੀ ਜਦੋਂ ਪੰਜਾਬ ਦੀਆਂ ਨਹਿਰਾਂ ਦਾ ਪਾਣੀ ਖੇਤਾਂ ਤੱਕ ਨਹੀਂ ਸੀ ਪਹੁੰਚਦਾ। ਚੀਫ ਮਿਨਿਸਟਰ ਦਾ ਮੰਨਣਾ ਹੈ ਕਿ ਕਿਸਾਨਾਂ ਦੇ ਵੱਟਾਂ ਤੱਕ ਅਸੀਂ ਪਾਣੀ ਪਹੁੰਚਣ ਲਾ ਦਿੱਤਾ।
ਬਿਲਕੁਲ ਠੀਕ ਹੈ। ਦੇਖੋ, ਮੁੱਖ ਮੰਤਰੀ ਦੇ ਆਦੇਸ਼ ਦੇ ਉੱਤੇ ਟੇਲ ਐਂਡ ਤੱਕ ਪਾਣੀ ਜਿਹੜਾ ਪਹੁੰਚਾ।
ਜੀ
ਮੈਂ ਤਕਰੀਬਨ ਛੇ ਮਹੀਨੇ ਇਰੀਗੇਸ਼ਨ ਦੇ ਨਾਲ ਵੀ ਕੰਮ ਕੀਤਾ ਔਰ ਸੀਐਮ ਸਾਹਿਬ ਦਾ ਆਦੇਸ਼ ਸੀਗਾ ਲਗਾਤਾਰ ਜਿਹੜੀ ਤੁਹਾਡੀ ਬੈਲਟ ਸੀ, ਰਾਤ ਨੂੰ ਲੋਕ ਬਾਰਾਂ ਬਾਰਾਂ ਵਜੇ ਤੱਕ ਵੇਟ ਕਰਦੇ ਸੀ। ਉਹਨਾਂ ਨੇ ਤਾਂ ਪਹਿਲਾਂ ਇਹ ਧੰਨਵਾਦ ਕੀਤਾ, ਇਹ ਪਹਿਲੇ ਸਾਲ ਦੀ ਮਈ ਦੀ ਗੱਲ ਹੈ ਵੀ ਤੁਸੀਂ ਇੱਥੇ ਪਹਿਲਾਂ ਸਾਨੂੰ ਮਿਨਿਸਟਰ ਦਰਸ਼ਨ ਕੀਤੇ। ਮਿਨਿਸਟਰ ਤਾਂ ਉਸ ਏਰੀਏ 'ਚ ਬਹੁਤ ਸੀਗੇ, ਡਿਪਟੀ ਚੀਫ ਮਿਨਿਸਟਰ ਵੀ ਸੀ, ਚੀਫ ਮਿਨਿਸਟਰ ਵੀ ਸੀਗੇ। ਤੁਸੀਂ ਬਲੀਵ ਕਰਨਾ, ਕਦੀ ਇੰਡੀਪੈਂਡੈਂਟ ਐਨਾਲਿਸਿਸ ਕਰਿਓ ਉੱਥੇ।
ਜੀ
ਉਹ ਕਹਿੰਦੇ ਜੀ ਕਮਾਲ ਹੈ ਵੀ ਟੇਲ ਐਂਡ ਤੱਕ ਪਾਣੀ ਸਰਕਾਰ ਦੇ ਵਿੱਚ ਪਹੁੰਚਿਆ। ਤੇ ਤਾਂ ਲੋਕ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ, ਤੁਸੀਂ ਜਾ ਕੇ ਲੋਕਾਂ ਕੋਲ ਪੁੱਛ ਸਕਦੇ ਆ, ਉੱਥੇ ਦੇ ਐਮਐਲਏ ਸਾਹਿਬਾਨ ਕੋਲ ਪੁੱਛੀਏ। ਸੋ ਇਹ ਚੀਜ਼ਾਂ ਸਰਕਾਰ ਦੀ ਮਿਹਨਤ ਕਰਨ ਸੀ। ਅਸੀਂ ਅਠਾਰਾਂ ਅਠਾਰਾਂ ਘੰਟੇ ਲਗਾਤਾਰ ਸਾਡੇ ਵਜ਼ੀਰ ਵੀ, ਸਾਡੇ ਅਧਿਕਾਰੀ ਵੀ ਨਹਿਰਾਂ ਦੇ ਵਿੱਚ ਵੀ ਗਏ। ਜਿੱਥੇ ਛੇ ਛੇ ਇੰਚ ਦੇ ਮੋਗੇ, ਉੱਥੇ ਤੇਤੀ ਤੇਤੀ ਇੰਚ ਦੇ ਮੋਗੇ ਰਸੂਖਦਾਰ ਬੜੇ ਆਦਮੀ ਕਰਕੇ ਬੈਠੇ ਹੋਏ ਸੀ, ਉਹਨਾਂ ਨੂੰ ਬੰਦ ਕਰਾਇਆ ਗਿਆ। ਛੱਤੀ ਤੋਂ ਜ਼ਿਆਦਾ ਪਰਚੇ ਦਰਜ ਕਰਾਏ ਗਏ ਉਸ ਦਿਨ ਫਿਰ ਵੀ ਨਹੀਂ ਬੰਦ ਕਰੂਗੇ ਤਾਂ। ਔਰ ਰਸੂਖਦਾਰ ਪਾਣੀ ਲੈ ਜਾਂਦੇ ਸੀ, ਗਰੀਬ ਆਦਮੀ ਨੂੰ ਪਾਣੀ ਨਹੀਂ ਸੀ ਪਹੁੰਚਦਾ। ਔਰ ਮੈਂ ਤੁਹਾਨੂੰ ਇਹ ਬੜੀ ਹੈਰਾਨਗੀਜਨਕ ਗੱਲ ਦਾ ਵੀ ਰਾਤ ਨੂੰ ਲੋਕ ਤਿੰਨ ਸੌ ਤੋਂ ਪੰਜ ਸੌ ਪੰਜ ਸੌ ਆਦਮੀ ਲੋਕ ਇਨ ਮਈ ਮਹੀਨੇ ਦੇ ਵਿੱਚ ਲੋਕ ਵੇਟ ਕਰ ਰਹੇ ਸੀ। ਸਾਰਾ ਮੁੱਖ ਮੰਤਰੀ ਜੀ ਦੇ ਆਦੇਸ਼ ਦੇ ਨਾਲ ਸਾਰਾ ਕੰਮ ਹੋਇਆ। ਅੱਜ ਟੇਲ ਐਂਡ ਤੇ ਅਗਰ ਸਰਕਾਰ ਪਾਣੀ ਦੀ ਗੱਲ ਕਰ ਰਹੀ ਹੈ, ਨਵੇਂ ਮੋਘਿਆਂ ਦੀ ਕਰ ਰਹੀ ਹੈ, ਲੋਕਾਂ ਨੂੰ ਕੋਈ ਕਿਸੇ ਨੂੰ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਵੀ ਤੁਸੀਂ ਇੱਕ ਆਦਮੀ ਤੇਤੀ ਇੰਚ ਪਾਣੀ ਲਵੇ, ਇੱਕ ਆਦਮੀ ਨੂੰ ਛੇ ਇੰਚ ਵੀ ਨਾ ਮਿਲੇ।
ਜੀ
ਸੋ ਇਹ ਸਾਰੀਆਂ ਚੀਜ਼ਾਂ ਜਿਹੜਾ ਸਰਕਾਰ ਦੀ ਪਾਰਦਰਸ਼ਿਤਾ, ਮੁੱਖ ਮੰਤਰੀ ਦੀ ਮੈਂ ਕਹਿੰਦਾ ਉਹਨਾਂ ਦੀ ਨਿਆਂ ਪ੍ਰਿਯਤਾ ਉਹਦੇ ਵਿੱਚ ਇਸ ਕਰਕੇ ਸਾਰੀਆਂ ਚੀਜ਼ਾਂ ਹੋ ਰਹੀਆਂ।
ਬਿਲਕੁਲ, ਦੇਖੋ ਸਬਸਿਡੀ ਅਠਾਰਾਂ ਹਜ਼ਾਰ ਕਰੋੜ ਦੀ ਹੈ ਜਿਹੜੀ ਕਿ ਇਲੈਕਟ੍ਰੀਸਿਟੀ ਦਿੱਤੀ ਜਾਂਦੀ ਹੈ, ਭਾਵੇਂ ਕਿਸਾਨ ਬੋਰਵੈਲ ਦੇ ਜ਼ਰੀਏ ਪਾਣੀ ਕੱਢਣ ਦੀ ਕੋਸ਼ਿਸ਼ ਕਰਦੇ ਆ, ਤਾਂ ਟੇਲਾਂ ਤੱਕ ਪਾਣੀ ਪਹੁੰਚਾਉਣਾ ਸਿੱਧੇ ਤੌਰ ਤੇ ਖਜ਼ਾਨੇ ਨੂੰ ਸੇਵਿੰਗ ਦੇ ਤੌਰ ਤੇ ਵੀ ਦੇਖਣਾ, ਤਾਂ ਜੋ ਇੱਕ ਬਚਤ ਪੰਜਾਬ ਦੀ ਹੋ ਸਕੇ। ਇੱਕ ਸ਼ਲਾਘਾਯੋਗ ਕਦਮ ਜਿਹੜਾ ਕਿਸਾਨ ਵੀ ਇਸ ਨੂੰ ਮੰਨਦੇ ਸੀ।
ਨਹੀਂ, ਦੇਖੋ, ਲਗਾਤਾਰ ਸਰਕਾਰ ਦੇ ਅਗਰ ਦੋ ਸਾਲ ਦੀ ਅਸੀਂ ਗੱਲ ਕਰੀਏ, ਕਿਸੇ ਵੀ ਡਿਪਾਰਟਮੈਂਟ ਦੀ ਗੱਲ ਕਰੀਏ, ਆਪਾਂ ਇੱਕ ਸਰਕਾਰ ਦੀ ਸਿੰਪਲ ਕਾਰਗੁਜ਼ਾਰੀ ਜਾਣਦੇ ਹਾਂ। ਕਦੀ ਕਿਸੇ ਨੇ ਬਾਰਡਰ ਤੇ ਵੀਰ ਜਵਾਨ ਸ਼ਹੀਦ ਹੁੰਦੇ ਨਾ ਕਰੇ, ਕੋਈ ਸ਼ਹੀਦ ਹੋਵੇ ਮਾਂ ਦਾ ਪੁੱਤ, ਉਹਨਾਂ ਨੂੰ ਕੋਈ ਨਹੀਂ ਸੀ ਪੁੱਛ, ਕਿਸੇ ਨੇ ਪੁੱਛਿਆ ਕਿ ਸਰਕਾਰਾਂ ਨੇ ਸੁਧ ਲਈ? ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਉਹ ਕਿਸ ਕਰਕੇ ਹੈ ਕਿ ਪਰਿਵਾਰ ਨੂੰ ਦੇਖ ਰੇਖ ਤੇ ਬਾਹਰ ਬੱਚਿਆਂ ਲਈ ਜਾਂ ਬਜ਼ੁਰਗਾਂ ਲਈ ਉਸ ਪਰਿਵਾਰ ਨੂੰ ਚਾਹੀਦਾ ਕਿ ਤੁਰੰਤ ਜਾ ਕੇ ਖੁਦ ਮੁੱਖ ਮੰਤਰੀ ਦੁਆਰਾ ਖੁਦ ਜਾ ਕੇ ਜਾਂ ਉਹਨਾਂ ਦੇ ਅਫਸਰਾਂ ਦੁਆਰਾ ਜਾਂ ਪਰਿਵਾਰ ਦੇ ਮੈਂਬਰ ਦੁਆਰਾ ਜਾਂ ਸਾਡੀ ਕੈਬਨਿਟ ਦੁਆਰਾ ਜਾ ਕੇ ਦਿੱਤਾ ਜਾਂਦਾ ਉੱਥੇ। ਉਹ ਕੀ ਚੀਜ਼ ਹੈ? ਕਦੀ ਰੋਡ ਦੇ ਉੱਤੇ ਐਕਸੀਡੈਂਟ ਦੇ ਉੱਤੇ ਕਦੀ ਕਿਸੇ ਸਰਕਾਰ ਨੇ ਨਹੀਂ ਸੋਚਿਆ ਵੀ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈ। ਅੱਜ ਫਰਿਸ਼ਤੇ ਸਕੀਮ ਦੇ ਅਧੀਨ ਤਕਰੀਬਨ ਸਾਢੇ ਚਾਰ ਸੌ ਤੋਂ ਜ਼ਿਆਦਾ ਗੱਡੀ ਅੱਜ ਖੜੀ ਹੈ ਤੀਹ ਕਿਲੋਮੀਟਰ ਦੇ ਹਰੇਕ ਦਾਇਰੇ ਦੇ ਉੱਤੇ। ਇਹ ਤਾਂ ਸਿਰਫ ਟੋਲ ਲੈਣਾ ਜਾਣਦੇ ਸੀ। ਟੋਲ ਰੋਡ ਦੇ ਉੱਤੇ ਤੁਰਿਆ, ਉਹਦੇ ਉੱਤੇ ਜਾ ਕੇ ਕਿੱਦਾਂ ਦਾ ਐਕਸੀਡੈਂਟ, ਉਹਨੂੰ ਕਿਸ ਚੀਜ਼ ਦੀ। ਅੱਜ ਹਰੇਕ ਹਸਪੀਟਲ ਕਿਸੇ ਵੀ ਆਦਮੀ ਦਾ ਐਕਸੀਡੈਂਟ ਉਹਨੂੰ ਪਹਿਲਾਂ ਦਾਖਲ ਕਰੇਗਾ ਔਰ ਮੱਲਮ ਪੱਟੀ ਦਾ ਸਮਾਨ ਤਾਂ ਉਹਨਾਂ ਗੱਡੀਆਂ ਦੇ ਵਿੱਚ ਹੈ। ਉਹ ਗੱਡੀਆਂ ਇੰਨੀਆਂ ਵਧੀਆ ਔਰ ਚਾਰ ਹਜ਼ਾਰ ਤੋਂ ਜ਼ਿਆਦਾ ਬੱਚਿਆਂ ਦਾ ਸਟਾਫ ਭਰਤੀ ਕੀਤਾ ਗਿਆ, ਜਿਸ 'ਚ ਲੜਕੀਆਂ ਹੈ, ਨੌਜਵਾਨ ਬੱਚੇ ਹੈ, ਨੌਜਵਾਨ ਨਾਲ ਟ੍ਰੇਨਡ ਆਫੀਸਰ ਹੈ। ਔਰ ਤੁਸੀਂ ਦੇਖੋ, ਸਿਰਫ ਦੋ ਮਹੀਨੇ ਦਾ ਡਾਟਾ ਦੇਖੋ, ਪੰਦਰਾਂ ਸੌ ਤੋਂ ਜ਼ਿਆਦਾ ਜਿਹੜੇ ਹੈਗੇ ਲੋਕਾਂ ਨੂੰ ਸਹਾਇਤਾ ਉਹਦੇ ਵਿੱਚ ਦਿੱਤੀ ਗਈ, ਮਰਹਮ ਪੱਟੀ ਕੀਤੀ ਗਈ, ਲੋਕਾਂ ਨੂੰ ਹਸਪੀਟਲ ਲਿਜਾਇਆ ਗਿਆ। ਇਹ ਸਾਰੀਆਂ ਚੀਜ਼ਾਂ ਸਰਕਾਰ ਦਾ ਜੇ ਇਹ ਕੰਮ ਬਣਦਾ ਸੀ। ਔਰ ਇੱਥੇ ਕੀ ਸੀਗਾ? ਟੋਲ ਲਾਤਾ, ਪੱਚੀ ਸਾਲ ਚੱਲ ਰਿਹਾ, ਕੋਈ ਪੁੱਛਣ ਵਾਲਾ ਨਹੀਂ। ਮੈਂ ਹੁਸ਼ਿਆਰਪੁਰ ਦੀ ਗੱਲ ਕਰਦਾ, ਸਭ ਤੋਂ ਜ਼ਿਆਦਾ ਟੋਲ ਸੀਗੇ, ਲੇਕਿਨ ਕਿਨੇ ਇਹ ਇਹ ਕੌਣ ਕਰਦਾ? ਜਿਹਨੂੰ ਪੰਜਾਬ ਦੇ ਨਾਲ ਪਿਆਰ ਆ, ਪੰਜਾਬ ਦੇ ਲੋਕਾਂ ਨਾਲ ਪਿਆਰ ਹੈ, ਪੰਜਾਬ ਨਾਲ ਦਰਦ ਦਿਲ ਰੱਖਦਾ, ਇਹ ਉਹ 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 ਸ਼ਖਸੀਅਤ ਕਰ ਸਕਦੀ ਸੀ ਜਿਹਦੇ ਵਿੱਚ ਅੱਜ ਮੈਂ ਕਹਿ ਸਕਦਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਇੰਨਾ ਪਿਆਰ ਮਿਲਿਆ ਇਸ ਦੋ ਸਾਲ ਦੇ ਵਿੱਚ, ਸ਼ਾਇਦ ਕਿਸੇ ਮੁੱਖ ਮੰਤਰੀ ਨੂੰ ਅੱਜ ਤੱਕ ਮਿਲਿਆ ਹੋਵੇ। ਮੈਂ ਤਾਂ ਨਹੀਂ ਦੇਖਿਆ। ਮੈਂ ਤਕਰੀਬਨ ਅੱਸੀ ਤੋਂ ਰਾਜਨੀਤੀ ਨੂੰ ਬਹੁਤ ਨੇੜੇ ਤੋਂ ਦੇਖਦਾ ਆ ਰਿਹਾ, ਜਦੋਂ ਮੈਂ ਦਸਵੀਂ 'ਚ ਪੜ੍ਹਦਾ ਸੀ।
ਬਿਲਕੁਲ, ਪਰ ਬ੍ਰਹਮ ਜੀ, ਬਹੁਤ ਵੱਡੇ ਜਿਹੜੇ ਆ ਨਾ ਦਾਅਵੇ ਬਹੁਤ ਵੱਡੇ ਹੁੰਦੇ ਆ। ਤੁਹਾਡੇ ਕੋਲ ਜਿਹੜਾ ਮਾਲ ਵਿਭਾਗ ਹੈ, ਕਿਸੇ ਵੇਲੇ ਬਿਕਰਮ ਸਿੰਘ ਮਜੀਠਾ ਕੋਲੇ ਕੁਰਸੀ ਹੋਇਆ ਕਰਦੀ, ਤੁਹਾਡੇ ਯਾਦ ਹੋਊਗਾ ਤੁਹਾਡੇ, ਹਾਲਾਂਕਿ ਆਪੋਜੀਸ਼ਨ ਦੇ ਵਿੱਚ ਨੇ, ਪਰ ਕੀ ਕੁਝ ਤੁਸੀਂ ਡਿਫਰੈਂਸ਼ੀਏਟ ਕਰਦੇ ਹੋ ਪੁਰਾਣੇ ਸਮੇਂ ਨਾਲ ਤੇ ਹੁਣ ਦੇ ਸਮੇਂ ਨਾਲ? ਜਿੰਨਾ ਰੈਵਨਿਊ ਪੁਰਾਣੇ ਸਮੇਂ ਦੇ ਵਿੱਚ ਆਇਆ, ਜੋ ਰੈਵਨਿਊ ਤੁਹਾਡੇ ਹੁਣ ਸਮੇਂ ਦੇ ਵਿੱਚ ਆ ਰਿਹਾ ਹੈ, ਕਿੰਨੇ ਕੁ ਲੀਕੇਜ ਤੁਸੀਂ ਬੰਦ ਕੀਤੀ ਹੈ ਜੇ ਅਸੀਂ ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਸਤਾਰਾਂ ਤੇ ਕਰੰਟ ਸਮੇਂ ਦੀ ਅਸੀਂ ਗੱਲ ਕਰੀਏ?
ਦੇਖੋ, ਅਸੀਂ ਤਾਂ ਸਿਰਫ ਪਿਛਲੀ ਸਰਕਾਰ ਨਾਲ ਕੰਪੇਅਰ ਤੁਹਾਨੂੰ ਕਰ ਲਈ ਹੈ ਤਾਂ ਮੈਂ ਕਹਿ ਸਕਦਾ ਵੀ ਇਹ ਸੋਲਾਂ ਪਰਸੈਂਟ ਦੀ ਇਨਕਰੀਜ਼ ਹੈ।
ਜੀ,
ਔਰ ਕਦੋਂ ਲੋਕ, ਕਿਉਂਕਿ ਸਟੰਪ ਡਿਊਟੀ ਆਉਂਦੀ ਹੈ ਮਾਲ ਮਹਿਕਮੇ ਦੇ ਵਿੱਚ, ਔਰ ਲੋਕ ਜ਼ਮੀਨ ਦੀ ਖਰੀਦੋ ਫਰੋਖਤ ਜਦੋਂ ਲੋਕ ਸਰਕਾਰ ਤੋਂ, ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋਣ, ਸਰਕਾਰ ਦੀ ਪਾਰਦਰਸ਼ਿਤਾ ਤੋਂ ਖੁਸ਼ ਹੋਣ। ਸੋ ਮੈਂ ਕਹਿ ਸਕਦਾ ਇੱਕ ਹਜ਼ਾਰ ਕਰੋੜ ਰੁਪਇਆ ਪਿਛਲੇ ਸਾਲ ਦੇ ਮੁਕਾਬਲੇ, ਪਿਛਲੇ ਸਰਕਾਰ ਦੇ ਮੁਕਾਬਲੇ ਜ਼ਿਆਦਾ ਆਇਆ। ਤਕਰੀਬਨ ਸਤਾਰਾਂ ਸੌ ਕਰੋੜ ਰੁਪਇਆ ਸਾਡਾ ਹੋਰ ਜ਼ਿਆਦਾ ਆਉਣ ਦੀ ਸੰਭਾਵਨਾ ਆਉਣ ਵਾਲੇ ਟਾਈਮ ਦੇ ਵਿੱਚ। ਸੋ ਇਹ ਲੋਕਾਂ ਨੇ ਵਿਸ਼ਵਾਸ ਜਿੱਤਿਆ। ਉਹਦੇ ਵਿੱਚ ਮਾਲ ਵਿਭਾਗ ਦੀ ਕਾਰਗੁਜ਼ਾਰੀ ਨੋ ਡਾਊਟ ਹਮੇਸ਼ਾ ਹੀ ਜਿਹਨੂੰ ਕਹਿੰਦੇ ਆ ਉੱਤੇ ਗੱਲਾਂ ਕੀਤੀਆਂ ਜਾਂਦੀਆਂ ਵੱਡੀਆਂ ਵੀ ਜੀ ਮਾਲ ਵਿਭਾਗ ਦੀ ਕਾਰਗੁਜ਼ਾਰੀ ਬੜੀ ਖਰਾਬ ਰਹੀ ਆ। ਨੋ ਡਾਊਟ ਵੀ ਠੀਕ ਕਰਨ ਨੂੰ ਟਾਈਮ ਲੱਗਦਾ, ਪਰ ਮੈਂ ਤੁਹਾਨੂੰ ਸਿੰਪਲ ਇੱਕ ਗੱਲ ਦੱਸਣੀ ਚਾਹਨਾ, ਉੱਨੀ ਸੌ ਉਣਾਨਵੇਂ ਤੋਂ ਬਾਅਦ ਕਿਸੇ ਪਟਵਾਰੀ ਦੀ ਭਰਤੀ ਨਹੀਂ ਕੀਤੀ ਗਈ। ਮਤਲਬ ਚੌਂਤੀ ਸਾਲ ਹੋ ਗਏ, ਤੁਸੀਂ ਅੰਦਾਜ਼ਾ ਲਾ ਲਓ ਵੀ ਆਫਟਰ ਆਲ ਇਹ ਲੀਡਰ ਕਿੱਥੇ ਸੁੱਤੇ ਹੋਏ ਸੀ, ਕਿਉਂ ਇਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਸੀ। ਅਗਲਾ ਸਟੰਪ ਡਿਊਟੀ ਦਿੰਦਾ ਜਾ ਕੇ, ਉਹਨੂੰ ਬੈਠਣ ਨੂੰ, ਉਹਨੂੰ ਬਾਥਰੂਮ ਜਾਣ ਨੂੰ ਵੀ ਜਗ੍ਹਾ ਨਹੀਂ ਸੀ।
ਜੀ।
ਇਹਦੇ ਦੇਖਿਓ, ਢਾਈ ਸੌ ਕਰੋੜ ਰੁਪਏ, ਕਰੀਬ ਦੋ ਸੌ ਇਕਤਾਲੀ ਕਰੋੜ ਰੁਪਏ ਦੀ ਰਾਸ਼ੀ ਤਹਿਸੀਲਾਂ ਦੇ ਅੱਛੇ ਨਵੀਂ ਬਿਲਡਿੰਗ ਬਣਾਉਣ ਲਈ ਜਾਂ ਉਹਨਾਂ ਦੀ ਰੈਨੋਵੇਸ਼ਨ ਲਈ ਜਾਂ ਉਹਨਾਂ ਦੇ ਜਿਹੜਾ ਉੱਥੇ ਜਿਹਨਾਂ ਨੇ ਸਟੰਪ ਡਿਊਟੀ ਦੇਣੀ ਜਾ ਕੇ ਰਜਿਸਟਰੀ ਕਰਾਣੀ, ਉਹਨੂੰ ਬਹਿਣ ਨੂੰ ਅੱਛਾ ਪ੍ਰਬੰਧ, ਲੋ ਕਿਸੇ ਨੂੰ ਲੋੜ ਪੈਂਦੀ ਹੈ ਤੇ ਉਹਦੇ ਰਜਿਸਟਰੀ ਉਹਦੇ ਘਰ 'ਚ ਕਰਨ ਦਾ ਪ੍ਰਬੰਧ। ਅੱਜ ਸਾਰੀਆਂ ਸਰਵਿਸਿਜ਼ ਆਨਲਾਈਨ, ਤੁਸੀਂ ਖਾਨਗੀ ਤਕਸੀਮ ਦਾ ਪੋਰਟਲ ਬਣਾਇਆ ਮੁਫਤ ਅਗਰ ਤੁਸੀਂ ਪਰਿਵਾਰਿਕ ਤਕਸੀਮ ਕਰਨੀ ਹੈ, ਆਪਾਂ ਉਹਨੂੰ ਤਕਸੀਮ ਕਰੀਏ, ਉਸ ਪੋਰਟਲ ਤੇ ਜਾਈਏ, ਉਸ ਅਫਸਰ ਨੂੰ ਉਹਨੂੰ ਐਡਮਿਟ ਕਰਨਾ ਪਿਆ।
ਜੀ।
ਇਹ ਚੀਜ਼ਾਂ ਛੋਟੀ ਛੋਟੀਆਂ ਗੱਲਾਂ ਸੀ ਜਿਨ੍ਹਾਂ 'ਤੇ ਅਸੀਂ ਸੁਧਾਰ ਲੈ ਕੇ ਆਂਦਾ। ਤੁਹਾਨੂੰ ਈ ਸਟੰਪ ਪੇਪਰ ਕੱਢ ਸਕਦੇ ਹਾਂ, ਕਿਸੇ ਨੇ ਕੋਈ ਐਗਰੀਮੈਂਟ ਲਿਖਣਾ, ਰਾਤ ਨੂੰ ਬੈਠਾ ਆਪਣੇ ਘਰ ਬਹਿ ਕੇ ਪੰਜ ਸੌ ਰੁਪਏ ਤੱਕ ਦਾ ਸਟੰਪ ਪੇਪਰ ਕੱਢ ਸਕਦਾ, ਔਰ ਤੁਸੀਂ ਦੁਨੀਆ 'ਚ ਕਿਤੇ ਬੈਠੇ ਫਰਦ ਪ੍ਰਾਪਤ ਕਰ ਸਕਦੇ ਹੋ। ਇਹ ਤਾਂ ਬਹੁਤ ਸਾਰੀਆਂ ਚੀਜ਼ਾਂ ਹੈ। ਤੁਸੀਂ ਗਦਾਵਰੀ ਈ ਗਦਾਵਰੀ ਕਰਾ ਸਕਦੇ ਆ। ਮੈਂ ਮਤਲਬ ਬਹੁਤ ਕੋਸ਼ਿਸ਼ ਕੀਤੀ। ਸਭ ਤੋਂ ਵੱਡੀ ਗੱਲ ਸੀ, ਮੁੱਖ ਮੰਤਰੀ ਦੇ ਤੇ ਪਹਿਲੀ ਵਾਰ ਆਇਆ ਕਿ ਕਿਸੇ ਮਾਲ ਵਿਭਾਗ ਨੇ ਲੋਕਾਂ ਦੇ ਵਿੱਚ ਬਹਿ ਕੇ ਗੱਲ ਸੁਣੀ ਹੈ। ਜਨ ਮਾਲ ਅਦਾਲਤ ਲਗਾਈ ਜਲੰਧਰ ਦੇ ਵਿੱਚ, ਨੌ ਸੌ ਤੋਂ ਜ਼ਿਆਦਾ ਇੰਤਕਾਲ ਦਰਜ ਹੋਇਆ। ਉਹਨੂੰ ਉਸ ਚੀਜ਼ ਤੋਂ ਅੱਗੇ ਟੀਚ ਸਿੱਖਦੇ ਹਾਂ ਅਸੀਂ। ਅਸੀਂ ਲਗਾਤਾਰ ਮੁੱਖ ਮੰਤਰੀ ਨੇ ਆਦੇਸ਼ ਦਿੱਤਾ, ਸ਼ਨੀਵਾਰ ਵਾਲੇ ਦਿਨ, ਛੁੱਟੀ ਵਾਲੇ ਦਿਨ ਅਸੀਂ ਜਦੋਂ ਲੋਕਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕੈਂਪ ਲਗਾਏ ਆ, ਇਕੱਤੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਇੱਕ ਦਿਨ 'ਚ ਦਰਜ ਕੀਤੇ ਗਏ। ਫਿਰ ਦੁਬਾਰਾ ਉਹਨਾਂ ਦਾ ਆਦੇਸ਼ ਹੋਇਆ, ਫਿਰ ਦੁਬਾਰਾ ਕੀਤਾ ਹਫ਼ਤੇ ਬਾਅਦ, ਔਰ ਪਚਵੰਜਾ ਚੁਰੰਜਾ ਹਜ਼ਾਰ ਦੇ ਕਰੀਬ ਇੰਤਕਾਲ ਦਰਜ ਹੋਏ, ਮਤਲਬ ਚੁਰਾਸੀ ਹਜ਼ਾਰ ਤੋਂ ਜ਼ਿਆਦਾ ਇੰਤਕਾਲ ਦਰਜ ਹੋਏ। ਔਰ ਇਦਾਂ ਦੇ ਇੰਤਕਾਲ ਲੋਕਾਂ ਦੇ ਪੈਂਡਿੰਗ ਪਏ ਸੀ, ਕੋਈ ਦੋ ਹਜ਼ਾਰ ਪੰਜ ਤੋਂ ਪਿਆ ਸੀ, ਕੋਈ ਦੋ ਹਜ਼ਾਰ ਬਾਰਾਂ ਤੋਂ ਪਿਆ ਸੀ। ਉਹਦੇ ਵਿੱਚ ਛੋਟੇ ਛੋਟੇ ਗੱਲਾਂ ਸੀਗੀਆਂ ਜਿਹੜੇ ਅਧਿਕਾਰੀ ਵਜੋਂ ਤੁਸੀਂ ਸਾਹਮਣੇ ਬਹਿੰਦੇ ਆ ਜਾ ਕੇ। ਵੀਹ ਤੋਂ ਜ਼ਿਆਦਾ ਮੁੱਖ ਮੰਤਰੀ ਦਾ ਆਦੇਸ਼ ਸੀ ਮੈਂ ਤਹਿਸੀਲਾਂ 'ਚ ਬੈਠਾ ਕਦੀ ਕੋਈ ਪਹਿਲੀ ਵਾਰ ਮੈਂ ਕਹਿ ਸਕਦਾ ਕੋਈ ਮੁੱਖ ਮੰਤਰੀ ਬਿਨਾਂ ਦੱਸਿਆ, ਬਿਨਾਂ ਔਰ ਖਾਸ ਤੌਰ ਤੇ ਮੇਰੀ ਵਿਧਾਨ ਸਭਾ ਸੀ ਹੁਸ਼ਿਆਰਪੁਰ 'ਚ, ਖੁਦ ਗਏ, ਉਹਨਾਂ ਨੇ ਜਾਇਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਜਦੋਂ ਗਰਾਊਂਡ ਤੇ ਮੁੱਖ ਮੰਤਰੀ ਖੁਦ ਮੈਦਾਨ ਦੇ ਵਿੱਚ ਹੈ, ਡੈਫੀਨੇਟਲੀ ਅਧਿਕਾਰੀਆਂ ਨੂੰ ਵੀ ਤਾਂ ਉਸ ਚੀਜ਼ ਤੋਂ ਚੇਤੰਨ ਰਹਿਣਾ ਪਏਗਾ। ਔਰ WhatsApp number ਜਾਰੀ ਕੀਤਾ ਹੈ। ਉਹਦੇ ਸਾਨੂੰ ਅਗਰ ਕੋਈ ਕੰਪਲੇਂਟ ਆਉਂਦੀ ਹੈ, ਉਹਨੂੰ ਸਾਡਾ ਥੱਲੇ ਸਟਾਫ ਬੈਠ ਕੇ ਸਾਨੂੰ ਦੱਸ ਰਿਹਾ। ਉਹਨਾਂ ਅਗਰ ਕਿਸੇ ਬਕਾਇਦਾ ਕੰਪਲੇਂਟ ਦੀ ਚੈਕਿੰਗ ਹੁੰਦੀ, ਇੱਕੀ ਦਿਨ ਦੇ ਅੰਦਰ ਅੰਦਰ ਜਵਾਬ ਦਿੱਤਾ ਜਾਂਦਾ ਵੀ ਕੀ ਕਾਰਨ ਹੈ, ਔਰ ਉਸ ਅਧਿਕਾਰੀ ਨੂੰ ਬੁਲਾ ਕੇ ਪੁੱਛਿਆ ਜਾਂਦਾ। ਅਗਰ ਲੱਗਦਾ ਵੀ ਉਹਦਾ ਕੋਈ ਆਪਣਾ ਸਵਾਰਥ ਹੈ ਵਿੱਚ, ਤਾਂ ਉਹਨੂੰ ਦੰਡਿਤ ਕੀਤਾ ਜਾ ਸਕਦਾ।
ਬਿਲਕੁਲ। ਬ੍ਰਹਮ ਸ਼ੰਕਰ ਜੀ, ਤੁਸੀਂ ਨਾ ਸਤਾਰਾਂ ਸੌ ਕਰੋੜ ਦੀ ਫਿਗਰ ਦਾ ਜ਼ਿਕਰ ਕੀਤਾ, ਉਹ ਕਮਜ਼ੋਰ ਪਾਲਿਸੀਆਂ ਕਰਕੇ ਨਹੀਂ ਖਜ਼ਾਨੇ 'ਚ ਪਹੁੰਚ ਰਿਹਾ ਸੀ ਜਾਂ ਡਾਇਰੈਕਟ ਉਸ ਨੂੰ ਤੁਸੀਂ ਚੋਰੀ ਮੰਨਦੇ ਹੋ?
ਦੇਖੋ, ਜਿਹਨਾਂ ਸਰਕਾਰਾਂ ਦੇ ਵਿੱਚ ਉਹਨਾਂ ਨੂੰ ਇਹ ਫਿਕਰ ਨਹੀਂ ਸੀ, ਸੋਲਾਂ ਹਜ਼ਾਰ ਇਲੀਗਲ ਕਲੋਨੀਆਂ ਕੱਟ ਹੋਈਆਂ ਆਫਟਰ ਕਿਹੜੀ ਰਾਜਨੀਤਿਕ ਸ਼ਕਤੀਆਂ ਸੀਗੀਆਂ ਜਿਹੜੇ ਉਹਨਾਂ ਦੇ ਪਿੱਠ ਤੇ ਉਹਨਾਂ ਕਲੋਨੀਆਂ ਕਟਾਉਂਦੀਆਂ, ਜਾਂ ਇਹ ਲੀਡਰ ਜਿਹੜੇ ਸੀਗੇ ਪੁਰਾਣੇ, ਮੈਂ ਦੇਖ ਲਓ ਕੋਲੋਨਾਈਜ਼ਰ ਸੀਗੇ ਵਿੱਚੋਂ ਸਾਰੇ ਇਹ ਕਿਆ।
ਜੀ।
ਸੋ ਇਹ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੇ ਰਹੇ, ਲੋਕਾਂ ਨੂੰ, ਪਬਲਿਕ ਨੂੰ ਪਰੇਸ਼ਾਨ ਹੋਣਾ ਪਿਆ। ਅੱਜ ਲੋਕ ਉਸ ਮੁੱਦਿਆਂ ਨਾਲ ਜੂਝਦੇ ਪਏ ਆ। ਲੋਕ ਆਪਣੀ ਬੜੀ ਹਾਰਡ ਅਰਨਿੰਗ ਦੀ ਕਮਾਈ ਲੋਕਾਂ ਨੇ ਲਾਤੀ ਪਲਾਟ ਖਰੀਦਣ ਤੇ, ਆਪਣੇ ਬੱਚਿਆਂ ਦੇ ਭਵਿੱਖ ਲਈ, ਔਰ ਲੋਕ ਰੁਲ ਰਹੇ ਆ। ਸੋ ਕੌਣ ਕੌਣ ਜ਼ਿੰਮੇਵਾਰ ਸੀ ਇਹਨਾਂ ਲੋਕਾਂ ਲਈ? ਲੇਕਿਨ ਸਰਕਾਰ ਕਿਉਂਕਿ ਹਾਈ ਕੋਰਟ ਦਾ ਵਿੱਚ ਸੰਗਿਆਨ ਲਿਆ ਔਰ ਬਹੁਤ ਸਾਰੀਆਂ ਚੀਜ਼ਾਂ, ਲੇਕਿਨ ਮੁੱਖ ਮੰਤਰੀ ਦੇ ਆਦੇਸ਼ ਦੇ ਮੁਤਾਬਿਕ ਉਹਨਾਂ ਚੀਜ਼ਾਂ ਨੂੰ ਹੱਲ ਕੀਤਾ ਗਿਆ ਕਾਫੀ ਹੱਦ ਤੱਕ, ਔਰ ਕੁਝ ਕਿਉਂਕਿ ਕਾਨੂੰਨ ਦੇ ਅਧੀਨ ਆ, ਉਹਨਾਂ ਦੇ ਉੱਤੇ ਵੀ ਆਪਾਂ ਜਲਦ ਫੈਸਲਾ ਲੈ ਕੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਊਗਾ। ਤਹਿਸੀਲਾਂ ਦੇ ਵਿੱਚ ਬਿਲਕੁਲ ਨਹੀਂ। ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦਾ, ਅਗਰ ਅਸੀਂ ਕੋਈ ਜਾ ਕੇ ਕਿਸੇ ਨੂੰ ਪੈਸਾ ਦੇਣ ਦੀ ਲੋੜ ਨਹੀਂ, ਨੰਬਰ ਇੱਕ। ਇਸ ਕਰਕੇ ਕਈ ਵਾਰੀ ਅਸੀਂ ਪੈਸਾ ਕਿਉਂ ਦੇਣੇ ਜਾ ਕੇ, ਅਸੀਂ ਸਟੰਪ ਡਿਊਟੀ ਬਚਾਉਣੀ ਚਾਹੁੰਦੇ ਹਾਂ। ਅਗਲਾ ਸਾਨੂੰ ਗਾਈਡ ਕਰਦਾ ਵੀ ਤੇਰੇ ਪੰਜ ਲੱਖ ਦਾ ਸਟੰਪ ਲੱਗਣਾ, ਮੈਂ ਤੇਰਾ ਢਾਈ ਲੱਖ ਦਾ ਲਵਾ ਦਿੰਦਾ, ਤੇ ਉਹ ਜਾ ਕੇ ਇਦਾਂ ਆਪਾਂ ਨਾ ਕਰੀਏ। ਅਸੀਂ ਲੋਕ ਅਗਰ ਅਧਿਕਾਰੀ ਪਰੇਸ਼ਾਨ ਕਰਦਾ, ਮੇਰੇ WhatsApp ਦੇ ਉੱਤੇ ਤੁਸੀਂ ਕੰਪਲੇਂਟ ਪਾਓ, ਤੁਰੰਤ ਉਹਨੂੰ ਪੁੱਛਿਆ ਜਾਏਗਾ ਜਾ ਕੇ। ਉਹਦੀ ਨਾ ਤਾਂ ਰਜਿਸਟਰੀ ਰੁਕ ਸਕਦੀ ਹੈ, ਨਾ ਉਹਨੂੰ ਪਰੇਸ਼ਾਨ ਕੀਤਾ ਜਾ ਸਕਦਾ। ਜੇ ਸਰਕਾਰ ਨੇ ਪਚਾਸੀ ਹਜ਼ਾਰ ਇੰਤਕਾਲ ਹੀ ਦੋ ਦਿਨ ਚ ਬਿਠਾ ਕੇ ਕਰਾਤੇ, ਔਰ ਵੀਹ ਤੋਂ ਜ਼ਿਆਦਾ ਤਹਿਸੀਲਾਂ ਮੈਂ ਵਿਜ਼ਿਟ ਕੀਤੀਆਂ ਲਗਾਤਾਰ, ਉੱਥੇ ਜਾ ਕੇ ਲੋਕਾਂ ਨੂੰ ਮਿਲਦਾ, ਮੈਂ ਲੋਕਾਂ ਦੀ ਗੱਲ ਸੁਣਦਾ, ਲਿਆਓ। ਅਗਰ ਕਿਸੇ ਅਧਿਕਾਰੀ ਦੇ ਖਿਲਾਫ ਸਿੱਧੀ ਸਪਸ਼ਟ ਕੋਈ ਕੰਪਲੇਂਟ ਆਂਦੀ ਹੈ ਔਰ ਉਹ ਹੈਗੀ, ਤਾਂ ਉਹਨੂੰ ਅਧਿਕਾਰੀ ਨੂੰ ਦਸ ਤੋਂ ਜ਼ਿਆਦਾ ਅਧਿਕਾਰੀ ਨੇ ਸਸਪੈਂਡ ਕੀਤੇ ਉਸ ਟਾਈਮ ਦੇ ਉੱਤੇ।
ਬ੍ਰਹਮ ਜੀ, ਇੱਕ ਨਾ ਐਨਓਸੀ ਖਤਮ ਕਰਨ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਬਿਆਨ ਦਿੱਤਾ, ਹਾਲਾਂਕਿ ਬਾਅਦ ਵਿੱਚ ਨੋਟੀਫਿਕੇਸ਼ਨ ਵੀ ਆਇਆ ਕਿ ਆਬਾਦੀ ਦੇ ਇਲਾਕੇ ਦੇ ਲਈ ਐਨਓਸੀ ਐਗਜ਼ੈਂਪਟਡ ਹੈ। ਲੋਕ ਕਲੈਰਿਟੀ ਜਾਣਨਾ ਚਾਹੁੰਦੇ ਹੈ ਕਿ ਜਿਨ੍ਹਾਂ ਨੇ ਸੋਲਾਂ ਹਜ਼ਾਰ ਤੋਂ ਵੱਧ ਕਲੋਨੀਆਂ ਪੰਜਾਬ ਦੇ ਵਿੱਚ ਕੱਟੀਆਂ, ਦੇਖੋ ਖਰੀਦਦਾਰਾਂ ਦਾ ਕੋਈ ਕਸੂਰ ਨਹੀਂ ਹੈ, ਉਹਨਾਂ ਨੇ ਦਸ ਲੱਖ, ਵੀਹ ਲੱਖ, ਪੱਚੀ ਲੱਖ ਰੁਪਏ ਇਨਵੈਸਟ ਕੀਤਾ, ਨਹੀਂ ਸੀ ਪਤਾ ਕਿ ਇਸ ਤਰੀਕੇ ਨਾਲ ਦਾਅ ਪੇਚ ਘੁੰਡੀਆਂ ਲੋਕਾਂ ਨੇ ਰੱਖੀਆਂ ਹੋਈਆਂ ਨੇ, ਜਿਨ੍ਹਾਂ ਨੇ ਮੁਨਾਫਾ ਖੱਟਿਆ ਉਹ ਰਫੂ ਚੱਕਰ ਹੋ ਗਏ। ਸਰਕਾਰ ਕਿਵੇਂ ਪੰਜਾਬ ਨੂੰ ਕਲੈਰਿਟੀ ਦਵਾ ਰਹੀ ਹੈ ਕਿ ਜੇ ਐਨਓਸੀ ਖਤਮ ਕੀਤੀ ਇਸ ਤਰੀਕੇ ਨਾਲ ਲਾਭ ਹੋਏਗਾ, ਇਸ ਤਰੀਕੇ ਨਾਲ ਇੰਪੈਕਟ ਹੋਣਗੇ? ਦੇਖੋ, ਆਉਣ ਵਾਲੇ ਸਮੇਂ 'ਚ ਸਰਕਾਰ ਕਹਿ ਰਹੀ ਹੈ ਅਸੀਂ ਨਜਾਇਜ਼ ਕਲੋਨੀ ਨਹੀਂ ਪੰਜਾਬ ਦੀ ਧਰਤੀ ਤੇ ਕੱਟਣ ਦੇਣੀ।
ਬਿਲਕੁਲ ਠੀਕ ਗੱਲ ਕਹੀ ਤੁਸੀਂ। ਮੁੱਖ ਮੰਤਰੀ ਬੜੇ ਸਪਸ਼ਟ ਤੌਰ ਤੇ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਇਹੀ ਕਾਰੋਬਾਰ ਕਰਦੇ ਆ ਤੇ ਪਾਣੀ ਤਾਂ ਉਹਨਾਂ ਪੁਲਾਂ ਦੇ ਥੱਲੇ ਹੋ ਕੇ ਲੰਘਣਾ, ਇਹਨਾਂ ਨੇ ਕੰਮ ਕਰਨਾ, ਉਹਨਾਂ ਬੰਦਿਆਂ ਨੂੰ ਦੰਡਿਤ ਵੀ ਕੀਤਾ ਜਾਏਗਾ ਔਰ ਕੀਤਾ ਜਾ ਰਿਹਾ।
ਜੀ
ਅਗਰ ਸਾਡੇ ਕੋਲ ਕੰਪਲੇਂਟ ਆਉਂਦੀ, ਤੁਹਾਡੇ ਸਾਹਮਣੇ ਹੈ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਇਹ ਪਾਪਰਾ ਐਕਟ ਦੇ ਅਧੀਨ ਜਿਹੜੀਆਂ ਸੀਗੀਆਂ ਕੋਰਟ ਦੀ ਕਾਰਵਾਈ ਸੀ ਵੀ ਇਹ ਮੱਦੇ ਨਜ਼ਰ ਹੀ ਐਨਓਸੀ ਜਾਰੀ ਕੀਤੀ ਹੈ।
ਜੀ
ਉਹਦੇ ਲਈ ਮੁੱਖ ਮੰਤਰੀ ਨੇ ਆਬਾਦੀ ਔਰ ਗੈਰ ਆਬਾਦੀ ਜਿਹੜੀ ਆਪਾਂ ਗੱਲ ਕੀਤੀ ਹੈ, ਉਹ ਆਬਾਦੀ ਵਿੱਚ ਕਹਿੰਦਾ ਤਾਂ ਕੋਈ ਲੋੜ ਨਹੀਂ ਐਨਓਸੀ ਦੀ ਸਾਨੂੰ।
ਹੂੰ ਹੋ ਰਹੀਆਂ ਨੇ ਤਹਿਸੀਲਾਂ 'ਚ ਹੁਣ ਐਨਓਸੀ ਤੋਂ ਬਿਨਾਂ ਰਜਿਸਟਰੀ
ਮੈਂ ਮੈਂ ਤੁਹਾਨੂੰ ਉਹੀ ਦੱਸਣ ਲੱਗਾ, ਅੱਜ ਮੁੱਖ ਮੰਤਰੀ ਦਾ ਆਦੇਸ਼ ਇਹ ਹੈ ਸਾਰੇ ਡਿਪਾਰਟਮੈਂਟ ਨੂੰ ਵੀ ਲੋਕਾਂ ਨੂੰ ਇੱਕ ਮੁਸ਼ਤ ਉਹਨਾਂ ਕੋਲ ਸਾਰੇ ਡਾਕੂਮੈਂਟ ਪੂਰੇ ਕਰਾਏ ਜਾਣ ਔਰ ਉੱਥੇ ਉਹਨਾਂ ਦੀ ਫੀਸ ਜਮ੍ਹਾਂ ਕਰਾਈ ਜਾਵੇ ਔਰ ਉਹਨਾਂ ਕੋਲ ਇੱਕ ਅੰਡਰਟੇਕਿੰਗ ਲਈ ਜਾਵੇ ਕਿ ਮੈਂ ਇਹ ਸਾਰੀਆਂ ਸ਼ਰਤਾਂ ਜਿਹੜੀਆਂ ਐਨਓਸੀ ਦੇ ਅਧੀਨ ਆਉਂਦੀਆਂ, ਉਹਨਾਂ ਨੂੰ ਪੂਰੀਆਂ ਕਰਦਾ।
ਜੀ।
ਤੇ ਤੁਰੰਤ ਉਹਦੀ ਐਨਓਸੀ ਜਿਹੜੀ ਹੈ ਉਹ ਡੀਮ ਟੂ ਐਨਓਸੀ ਸਮਝੀ ਜਾਏਗੀ। ਸੋ ਇਹ ਮੁੱਖ ਮੰਤਰੀ ਦਾ ਆਦੇਸ਼ ਹੈ, ਉਹ ਸਰਕਾਰ ਉਹਨੂੰ ਪੂਰਾ ਕਰੇਗੀ। ਕੋਈ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਕਿਸੇ ਨੂੰ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਡੈਫੀਨੇਟਲੀ ਹੈ ਉਹ ਸਾਡੇ ਨਾਲ ਸੰਪਰਕ ਕਰ ਸਕਦਾ।
ਬਿਲਕੁਲ, ਮਾਰਕੀਟ ਦੇ ਵਿੱਚ ਬੜਾ ਬੂਮ ਆਉਣ ਦੇ ਸੰਕੇਤ ਸੀ ਜਦੋਂ ਐਨਓਸੀ ਦੀ ਸ਼ਰਤ ਸਰਕਾਰ ਨੇ ਖਤਮ ਕੀਤੀ। ਜਿਹੜੇ ਕੰਸਟਰਕਸ਼ਨ ਦੇ ਕੰਮ ਸੀ, ਜਿਹੜੇ ਮਾਰਕੀਟ 'ਚ ਰੁਕੇ ਪਏ ਸੀ, ਕੋਈ ਅੰਕੜਾ ਤੁਹਾਡੇ ਕੋਲ ਕਿ ਆਖਰ ਕਿਸ ਤਰੀਕੇ ਦੇ ਇੰਪੈਕਟ ਪੰਜਾਬ ਦੀ ਉਹਨਾਂ ਸਤਾਰਾਂ ਹਜ਼ਾਰ ਤੋਂ ਵੱਧ ਕਲੋਨੀਆਂ ਦੇ ਵਿੱਚ ਪਏ ਜਦੋਂ ਸਰਕਾਰ ਨੇ ਐਲਾਨ ਕੀਤਾ?
ਦੇਖੋ, ਸਰਕਾਰ ਦੇ ਐਲਾਨ ਦੇ ਨਾਲ ਹੀ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਇਸ ਕਰਕੇ ਵੀ ਹੈ ਕਿ ਕੋਈ ਸਰਕਾਰ ਨੇ ਇਹਦੇ ਬਾਰੇ ਕਿਸੇ ਅੱਜ ਤੱਕ ਸੋਚਿਆ ਹੀ ਨਹੀਂ ਗਿਆ, ਪਹਿਲੀ ਗੱਲ ਤਾਂ ਇਹ ਸੀ।
ਜੀ
ਲੇਕਿਨ ਕਿਉਂਕਿ ਇਹ 'ਚ ਕੁਝ ਲੀਗਲ ਮੈਟਰ ਵੀ ਨਾਲ ਹੈ ਤੇ ਸਰਕਾਰ ਜਿਹੜਾ ਹੈ ਮਾਨਯੋਗ ਹਾਈ ਕੋਰਟ ਦੀ ਜਿਹੜੀਆਂ ਬੰਦਿਸ਼ਾਂ ਹੈਗੀਆਂ ਉਹਨੂੰ ਮੁੱਖ ਨਜ਼ਰ ਰੱਖਦਿਆਂ ਉਸ ਸ਼ਰਤ ਨੂੰ ਉਹ ਇਸੇ ਕਰਕੇ ਗਿਆ ਗਿਆ ਕਿ ਤੁਸੀਂ ਇੱਕ ਮੁਸ਼ਤ ਜਿਹੜੇ ਹੈ ਸਾਰੇ ਡਾਕੂਮੈਂਟ ਪੂਰੇ ਕਰੋ, ਪੈਸੇ ਜਮ੍ਹਾਂ ਕਰਾ ਦਿਓ, ਉਹਨੂੰ ਐਨਓਸੀ ਹੀ ਸਮਝਾ। ਹਾਂ, ਤੁਹਾਡੇ ਕੋਲ ਅੰਡਰਟੇਕਿੰਗ ਲਈ ਲਈ ਜਾਏਗੀ ਇਸ ਗੱਲ ਦੀ ਵੀ ਮੈਂ ਇਹਨਾਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦਾ। ਸੋ ਇਹ ਇੱਕ ਇਹਦਾ ਬੜਾ ਅੱਛਾ ਇੰਪੈਕਟ ਆਏਗਾ ਔਰ ਆ ਵੀ ਰਿਹਾ। ਔਰ ਆਉਣ ਵਾਲੇ ਟਾਈਮ ਨੂੰ ਜਿਹੜਾ ਅਸੀਂ ਸਤਵੰਜਾ ਸੌ ਕਰੋੜ ਰੁਪਈਆ ਸਟੰਪ ਡਿਊਟੀ ਦੇ ਰਾਹੀਂ ਪੰਜਾਬ ਦੇ ਖਜ਼ਾਨੇ 'ਚ ਪੈਣਾ, ਪੰਜਾਬ ਦੇ ਲੋਕਾਂ ਦੇ ਖਰਚ ਹੋਣਾ, ਤਾਂ ਉਹ ਇਸ ਉਹੀ ਜਿਹੜੀ ਚੀਜ਼ ਹੈ ਉਹ ਇਹੀ ਇੱਕ ਕਾਰਨ ਹੈ ਵੀ ਲੋਕਾਂ ਨੂੰ ਸਰਕਾਰ ਦੀ ਪਾਰਦਰਸ਼ਿਤਾ ਦਾ ਪਤਾ ਵੀ ਬੜੇ ਕਲੀਅਰਟੀ ਨਾਲ ਕੰਮ ਹੋ ਰਿਹਾ। ਸਰਕਾਰ ਨੇ ਹਰੇਕ ਸੈਕਟਰ 'ਚ ਕੰਮ ਕੀਤਾ, ਐਜੂਕੇਸ਼ਨ 'ਚ, ਹੈਲਥ ਵਿੱਚ, ਤੁਹਾਨੂੰ ਜਵਾਨਾਂ ਦੇ ਵੈਲਫੇਅਰ, ਸ਼ਹੀਦਾਂ ਦੇ ਵੈਲਫੇਅਰ ਦੀ ਗੱਲ ਦੱਸ ਦਿੰਦਾ, ਸਪੋਰਟਸ ਦੇ ਵਿੱਚ ਮੈਂ ਕਹਿ ਸਕਦਾ ਤੁਹਾਨੂੰ ਆ ਫਰਿਸ਼ਤੇ ਸਕੀਮ ਦੀ, ਅੱਜ ਰੋਡ ਦੇ ਉੱਤੇ ਐਕਸੀਡੈਂਟ, ਸਰਕਾਰ ਦੇਖੋ ਕਿੱਡਾ ਵੱਡਾ ਉਪਰਾਲਾ ਮੁੱਖ ਮੰਤਰੀ।
ਜੀ ਜੀ ਬਿਲਕੁਲ ਜੀ ਬਿਲਕੁਲ ਬਿਲਕੁਲ
ਸੋ ਇਹ ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈ।
ਜਿਵੇਂ ਸਾਹਿਬ, ਡਿਜ਼ਾਸਟਰ ਵੀ ਤੁਹਾਡੇ ਅੰਡਰ ਆਉਂਦਾ ਹੈ ਵਿਭਾਗ, ਔਰ ਜਿੰਨਾ ਕੁ ਮੈਂ ਰੀਡ ਆਊਟ ਕਰਨ ਦੀ ਕੋਸ਼ਿਸ਼, ਮੈਂ ਆਖਰੀ ਸਵਾਲ ਪੁੱਛਾਂਗਾ, ਫਿਰ ਆਪਾਂ ਸਮਾਪਤੀ ਕਰਾਂਗੇ।
ਜੀ ਜੀ ਜੀ
ਪੰਜਾਬ ਦਾ ਨਾ ਹੜ੍ਹਾਂ ਨੇ ਬਹੁਤ ਵੱਡੇ ਤੌਰ ਤੇ ਨੁਕਸਾਨ ਕੀਤਾ, ਉਹ ਮਾਰਜਨ ਕਿੰਨਾ ਸੀ ਅਮਾਉਂਟ ਦਾ?
ਜੀ
ਸੈਂਟਰ ਨੇ ਕੀ ਪੰਜਾਬ ਦੀ ਇਸ ਮੁਸ਼ਕਲ ਦੀ ਘੜੀ 'ਚ ਬਾਂਹ ਫੜੀ?
ਦੇਖੋ, ਸੈਂਟਰ ਨੇ ਬਾਂਹ ਜਿੰਨੀ ਵੀ ਫੜੀ ਤੇ ਨੁਕਸਾਨ ਜਿਹੜਾ ਹੈ, ਮੁੱਖ ਮੰਤਰੀ ਜੀ ਨੇ ਇਹ ਆਦੇਸ਼ ਦਿੱਤਾ ਸੀ ਵੀ ਨੁਕਸਾਨ ਦੀ ਭਰਪਾਈ ਅਸੀਂ ਹਰੇਕ ਆਦਮੀ ਦੀ ਕਰਾਂਗੇ।
ਜੀ।
ਮੈਂ ਤਾਂ ਹੋਰ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਕਦੀ ਤੁਸੀਂ ਅੰਕੜਾ ਚੈੱਕ ਕਰ ਸਕਦੇ ਵੀ ਦੋ ਹਜ਼ਾਰ ਜਿਹੜੇ ਅੱਜ ਕੁਐਸਚਨ ਕਰਦੇ ਆ ਵਿਧਾਨ ਸਭਾ ਵਿੱਚ ਖੜੇ ਹੋ ਕੇ ਜਾਂ ਵਿਧਾਨ ਸਭਾ ਤੋਂ ਬਾਹਰ ਚੱਲ ਜਾਂਦੇ ਕਈ ਵਾਰੀ, ਦੋ ਹਜ਼ਾਰ ਵੀਹ ਇੱਕੀ ਚ ਇਹਨਾਂ ਦੀ ਸਰਕਾਰ ਚ ਮੁਆਵਜ਼ੇ ਨਹੀਂ ਲੋਕਾਂ ਨੂੰ ਦਿੱਤੇ ਗਏ। ਫਾਜ਼ਿਲਕਾ, ਅਬੋਹਰ ਇਹ ਸੈਕਟਰ 'ਚ ਦੇਖ ਲੈਣਾ, ਲੋਕਾਂ ਦੇ ਘਰ ਵੀ ਡੁੱਬੇ, ਖੇਤ ਡੁੱਬੇ। ਉਹ ਕਿਸ ਸਰਕਾਰ ਨੇ ਆ ਕੇ ਤਕਰੀਬਨ ਪੰਜਾਹ ਕਰੋੜ ਰੁਪਏ ਦੀ ਉਹ ਰਾਸ਼ੀ ਸੀਗੀ, ਆਂਦੇ ਮੁੱਖ ਮੰਤਰੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਆਂਦੇ ਜਾਰੀ ਕੀਤੀ। ਔਰ ਇਦਾਂ ਮੈਂ ਤੁਹਾਨੂੰ ਕਹਿ ਸਕਦਾ ਵੀ ਸਭ ਤੋਂ ਤੁਰੰਤ ਅਗਰ ਕਿਸੇ ਸਰਕਾਰ ਨੇ ਰਾਸ਼ੀ ਜਾਰੀ ਕੀਤੀ, ਜਿਹੜੀ ਆਹ ਲਾਸਟ ਹੜ੍ਹ ਸੀਗੇ, ਪਹਿਲੀ ਗੱਲ ਤਾਂ ਤੁਹਾਨੂੰ ਇਹ ਦੱਸਣੀ ਚਾਹੁੰਦਾ, ਕੋਈ ਮੁੱਖ ਮੰਤਰੀ ਅੱਜ ਤੱਕ ਹਵਾਈ ਸਰਵੇਖਣ ਕਰਦੇ ਸੀ, ਪਤਾ ਲੱਗਦਾ ਸੀ ਹੈਲੀਕਾਪਟਰ 'ਚ ਲੰਘ ਗਿਆ, ਬੇੜੀਆਂ 'ਚ ਕੋਈ ਮੁੱਖ ਮੰਤਰੀ ਨਹੀਂ ਬੈਠਾ, ਜਿੱਥੋਂ ਥੱਲੇ ਸੱਪ ਵੀ ਲੰਘਦੇ ਪਏ ਸੀ। ਮੈਂ ਆਪ ਨਾਲ ਸੀਗਾ। ਜੇ ਕਿਸੇ ਨੂੰ ਸ਼ੰਕਾ, ਮੈਂ ਉਦੋਂ ਵੀ ਚੈਲੰਜ ਕੀਤਾ ਸੀ, ਮੈਂ ਕਿਹਾ ਆਓ ਬਿਆਸ ਦੇ ਵਿੱਚੋਂ ਮੈਂ ਹੋ ਕੇ ਗਿਆ, ਤੁਸੀਂ ਆਓ, ਜਿਹੜਾ ਤੁਸੀਂ ਬੇੜੀ 'ਚ ਬਹਿ ਕੇ ਤਾਂ ਦੇਖੋ। ਮੇਰੇ ਨਾਲ ਜਿਹੜਾ ਕਰਿਊ ਸੀਗਾ ਉਹਨਾਂ ਨੂੰ ਪੁੱਛੋ, ਮੇਰੇ ਨਾਲ ਜਿਹੜਾ ਬੈਠੇ ਸੀ। ਈਵਨ then ਕਿ ਹੁਸ਼ਿਆਰਪੁਰ ਦੇ ਐਸਐਸਪੀ ਸਾਹਿਬ ਨੇ ਕਿਹਾ ਸੀ ਵੀ ਕਿੱਥੇ ਮੰਤਰੀ ਸਾਹਿਬ ਚੱਲ ਗਿਆ, ਮੁੱਖ ਮੰਤਰੀ ਜੀ ਗਏ ਉਸ ਤੋਂ ਬਾਅਦ ਉਸੇ ਇਲਾਕੇ ਦੇ ਵਿੱਚ ਮੈਂ ਲੋਕਾਂ ਨੇ ਆਪ ਦੇਖਿਆ ਸੱਪ ਵਿੱਚੋਂ ਜਾਂਦੇ। ਸੋ ਇਹ ਸਰਕਾਰ ਦੀ ਇਹ ਅਸੀਂ ਕੋ ਇਸ ਕਰਕੇ ਨਹੀਂ ਗਏ, ਸਾਨੂੰ ਦੁੱਖ ਦਰਦ ਸੀਗਾ ਤੋਂ ਤੁਰੰਤ ਰਾਸ਼ੀ ਜਾਰੀ ਕੀਤੀ। ਈਵਨ then ਕੀ ਪਹਿਲੀ ਸਰਕਾਰ ਸੀ ਜਿਹਨੇ ਇਦਾਂ ਦੇ ਹਾਲਾਤ ਦੇ ਵਿੱਚ ਹਰੇਕ ਡਿਪਟੀ ਕਮਿਸ਼ਨਰ ਨੂੰ ਪਹਿਲਾਂ ਦੋ ਸੌ ਕਰੋੜ ਰੁਪਏ ਪਾ ਦਿੱਤਾ ਸੀ, ਤਾਂ ਕਿ ਉਹ ਮੌਕੇ ਦੇ ਮੁਤਾਬਿਕ ਆਪਣਾ ਕੋਈ ਐਮਰਜੈਂਸੀ ਫੰਡ ਖਰਚ ਕਰਨਾ ਉਹਨੂੰ ਕਰ ਸਕਣ ਡਿਜ਼ਾਸਟਰ ਮੈਨੇਜਮੈਂਟ ਦੇ ਅਧੀਨ। ਨੰਬਰ ਇੱਕ। ਨੰਬਰ ਦੋ ਗਿਰਦਾਵਰੀ ਔਰ ਸਪੈਸ਼ਲ ਗਿਰਦਾਵਰੀ।
ਜੀ,
ਹਾਂ, ਉਹਦੇ ਵਿੱਚ ਕੁਝ ਇਸ਼ੂ ਸਿਰਫ ਇਸ ਕਰਕੇ ਆਉਂਦੇ ਹੈਗੇ ਆ ਵੀ ਕਈ ਵਾਰੀ ਤੁਹਾਡੇ ਨਾਮ ਤੇ ਜ਼ਮੀਨ ਨਹੀਂ ਹੁੰਦੀ ਜਾਂ ਉਹ ਜ਼ਮੀਨ ਲੋਕ ਉਹਦੀ ਵਰਤਦੇ ਆ, ਸੈਂਟਰ ਸਰਕਾਰ ਦੀ ਗਵਰਨਮੈਂਟ ਜ਼ਮੀਨ ਹੁੰਦੀ ਹੈ, ਕੁਝ ਇਦਾਂ ਦੇ ਇਸ਼ੂ ਹੁੰਦੇ ਆ। ਡਿਪਟੀ ਕਮਿਸ਼ਨਰ ਦਾ ਰੂਲਾਂ ਦੇ ਅਧੀਨ ਹੀ ਜਿਹੜੇ ਪੈਸੇ ਜਾਰੀ ਕਰਨੇ ਹੁੰਦੇ ਆ। ਸੋ ਮੈਂ ਨਹੀਂ ਕਹਿ ਸਕਦਾ ਵੀ ਡਿਜ਼ਾਸਟਰ ਮੈਨੇਜਮੈਂਟ ਇੱਕ ਮਿੰਟ ਵੀ ਕਿਸੇ ਦੀ ਰਾਸ਼ੀ ਜਾਰੀ ਕਰਨ ਨੂੰ ਲਗਾ ਰਿਹਾ।
ਬਿਲਕੁਲ, ਇਹੀ ਬਹੁਤ ਵੱਡੇ ਸਵਾਲ ਸੀ। ਹਾਲਾਂਕਿ ਬਹੁਤ ਵੱਡਾ ਨੁਕਸਾਨ ਸੰਗਰੂਰ, ਖਨੌਰੀ ਵਾਲੇ ਇਲਾਕਿਆਂ 'ਚ ਹੋਇਆ, ਪਰ ਡੈਮੇਜ ਤਾਂ ਬਹੁਤ ਵੱਡਾ ਹੋਇਆ, ਕੰਟਰੋਲ ਸਰਕਾਰ ਕਰਨ ਦਾ ਜ਼ਿਕਰ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਜਿੰਪਾ ਸਾਹਿਬ ਕੀ ਸਟ੍ਰੈਟਜੀ ਸਰਕਾਰ ਦੀ ਹੈ ਕਿ ਇਹ ਵੱਡੇ ਡੈਮੇਜ ਹੋ ਹੀ ਨਾ ਸਕਣ? ਦੇਖੋ, ਪੰਜਾਬ ਰਾਈਪੇਰੀਅਨ ਸਟੇਟ ਹੈ, ਪੰਜਾਬ ਦਰਿਆਵਾਂ ਵਾਲਾ ਸੂਬਾ ਹੈ।
ਡੈਫੀਨੇਟਲੀ ਹੈ, ਇਹ ਤੇ ਸੀਐਮ ਸਾਹਿਬ ਦੇ ਆਦੇਸ਼ ਦੇ ਮੁਤਾਬਿਕ ਸਪੈਸ਼ਲ ਟੀਮ ਬਣਾ ਕੇ ਜੋ ਵੀ ਉੱਥੇ ਉਪਰਾਲੇ ਕੀਤੇ ਜਾ ਸਕਦੇ ਆ ਮੌਕੇ ਤੇ, ਉਹ ਜ਼ਰੂਰ ਕੀਤੇ ਜਾਣਗੇ ਸਰਕਾਰ ਵੱਲੋਂ। ਔਰ ਸਰਕਾਰ ਨੇ, ਕਿਉਂਕਿ ਸਰਕਾਰ ਲੋਕਾਂ ਦੀ ਹੈ, ਲੋਕਾਂ ਦੇ ਦੁਆਰ ਦੇ ਉੱਤੇ ਖੜੀ ਹੈ, ਪਹਿਲੀ ਸਰਕਾਰ ਹੈ ਲੋਕਾਂ ਦੇ ਦੁਆਰ ਦੇ ਲੋਕਾਂ ਦੇ ਵਿੱਚ ਬੈਠੀ ਹੈ।
ਔਰ ਅੱਗੇ ਤਾਂ ਸੰਗਤ ਦਰਸ਼ਨ ਕੋਈ ਹੁੰਦਾ ਸੀ, ਇੱਥੇ ਰੋਜ਼ ਸੰਗਤ ਦਰਸ਼ਨ ਹੁੰਦਾ।
ਜੀ।
ਬ੍ਰਦਰ, ਮੈਂ ਤੁਹਾਨੂੰ ਦੱਸ ਸਕਦਾ, ਮੇਰੇ ਕੋਲ ਕੋਈ ਆਦਮੀ ਚੈੱਕ ਕਰ ਸਕਦਾ ਆ ਕੇ, ਮੇਰਾ ਸਰਕਾਰ ਦੋ ਸਾਲ ਦਾ ਡਾਟਾ ਚੈੱਕ ਕਰ ਸਕਦਾ। ਮੈਂ ਘੱਟ ਤੋਂ ਘੱਟ ਵੀਹ ਹਜ਼ਾਰ ਲੋਕਾਂ ਨੂੰ ਪਰਸਨਲੀ ਮਿਲ ਕੇ ਉਹਨਾਂ ਨੂੰ ਫੋਨ ਕੀਤਾ ਹੋਊਗਾ, ਜੋ ਜਿਸ ਚੀਜ਼ ਦੀ ਉਹਨਾਂ ਨੂੰ ਲੋੜ ਹੈ, ਕਿਸ ਕੰਮ ਦੀ ਲੋੜ ਹੈ, ਬਜ਼ੁਰਗ ਹੈ, ਬੜਾ ਹੈ, ਬੱਚਾ ਹੈ, ਬੁੱਢਾ ਹੈ। ਪੰਤਾਲੀ ਹਜ਼ਾਰ ਤੋਂ ਜ਼ਿਆਦਾ ਨੌਜਵਾਨਾਂ ਨੂੰ ਅਗਰ ਪੱਕੀਆਂ ਨੌਕਰੀਆਂ ਦਿੱਤੀਆਂ ਸਰਕਾਰ ਨੇ, ਅੱਜ ਲੋਕ thanks ਕਰਨ ਆਉਂਦੇ ਆ। ਮੈਂ ਤੁਹਾਨੂੰ ਬਹੁਤ ਸਾਰੇ ਆਦਮੀ ਕਦੇ ਵੀ ਤੁਹਾਡੇ ਕੋਲ ਤੁਸੀਂ ਵਿਜ਼ਿਟ ਕਰੋ, ਮੇਰੇ ਕੋਲ ਸਰਕਾਰੀ ਟੀਚਰ ਉਸ ਦਿਨ ਹੁਸ਼ਿਆਰਪੁਰ ਮੁੱਖ ਮੰਤਰੀ ਜੀ ਨੇ ਵਪਾਰੀ ਮਿਲਣੀ ਕੀਤੀ ਤਾਂ ਗਵਰਨਮੈਂਟ ਕਾਲਜ ਦੇ ਲੈਕਚਰਰ ਜਿਹੜੇ ਐਡਹੌਕ ਸੀਗੇ ਉਹ ਇਕੱਠੇ ਹੋ ਕੇ ਬੱਚੇ ਆ ਗਏ। ਔਰ ਦੋ ਜਦੋਂ ਦੀ ਸਰਕਾਰ ਬਣੀ ਦੋ ਦੋ ਸਾਲ ਦੇ ਵਿੱਚ ਪੰਜਾਹ ਤੋਂ ਜ਼ਿਆਦਾ ਬੱਚੇ, ਟੀਚਰ ਔਰ ਸਾਰੇ ਇਕੱਠੇ ਹੋ ਕੇ ਵੀਹ ਕੁ ਵਾਰੀ thank you ਕਰਨ ਆ ਗਏ। ਕਹਿੰਦੇ ਸਾਨੂੰ ਕੋਈ ਸਾਨੂੰ ਅਸੀਂ ਜ਼ਿੰਦਗੀ ਨਹੀਂ ਸੋਚਿਆ ਵੀ ਅੱਜ ਸਾਨੂੰ ਇੱਕ ਸਾਨੂੰ ਸੂਟੇਬਲ ਤਨਖਾਹ ਮਿਲ ਰਹੀ ਹੈ, ਅਸੀਂ ਇਹ 'ਚ ਖੁਸ਼ ਹੋ ਗਏ। ਸਾਨੂੰ ਉਹਨੂੰ ਸੂਟੇਬਲ ਤਨਖਾਹ ਨੂੰ ਬੱਚੇ ਅੱਛਾ ਸਮਝ ਰਿਹਾ। ਬੜੀ ਵੱਡੀ ਜ਼ਿਆਦਤੀ ਸੀ ਉਹਨਾਂ ਬੱਚਿਆਂ ਦੇ ਨਾਲ। ਸੋ ਉਹ ਲੋਕ ਜਿਹੜਾ ਪੰਜਾਬ ਦੇ ਲੋਕ ਇਸ ਵੇਲੇ ਬਹੁਤ ਖੁਸ਼ ਹੈ ਔਰ ਉਹ ਮਹਿਸੂਸ ਕਰ ਰਹੇ ਵੀ ਸਰਕਾਰ ਇਹਨੂੰ ਕਹਿੰਦੇ ਜਿਹੜੀ ਸਰਕਾਰ ਲੋਕਾਂ ਦੇ ਨਜ਼ਦੀਕ ਤੋਂ ਕੰਮ ਕਰ ਰਹੀ ਹੈ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀ ਸਰਕਾਰ ਤੁਹਾਡੇ ਦੁਆਰ ਹੈ, ਇਹਦੇ 'ਚ ਮੈਂ ਹੁਸ਼ਿਆਰਪੁਰ ਦੀ ਗੱਲ ਕਰਾਂ, ਮੈਂ ਸਾਰੀਆਂ ਮਿਲਣੀਆਂ ਖਾਸ ਤੌਰ ਤੇ ਅਟੈਂਡ, ਮੈਂ ਮੇਰਾ ਖਿਆਲ ਹੈ ਨੱਬੇ ਪਰਸੈਂਟ ਜ਼ਿਆਦਾ ਜਿਹੜਾ ਸਰਕਾਰ ਤੁਹਾਡੇ ਦੁਆਰ ਮੈਂ ਅਟੈਂਡ ਕੀਤੀ ਹੈ। ਉਹਦੇ ਵਿੱਚ ਲਾਸਟ ਗੱਲ ਤੁਹਾਨੂੰ ਦੱਸਾਂਗਾ, ਇਦਾਂ ਦੇ ਕੇਸ ਆਏ ਆ ਲੋਕਾਂ ਦੇ ਦੋ ਹਜ਼ਾਰ ਅਠਾਰਾਂ ਤੋਂ ਡੈਥ ਸਰਟੀਫਿਕੇਟ ਨਹੀਂ ਬਣੇ, ਉਹ ਹੁਣ ਬਣੇ ਜਾ ਕੇ।
ਪਰ ਜਿੰਪਾ ਸਾਹਿਬ, ਕੁਝ ਨਾ ਮੇਰੇ ਸਿਆਸੀ ਸਵਾਲ ਰਹਿਣਗੇ ਤੁਹਾਡੇ ਡਿਪਾਰਟਮੈਂਟ ਤੇ।
ਬਿਲਕੁਲ ਬਿਲਕੁਲ ਹੋਣੇ ਚਾਹੀਦੇ ਆ
ਤਾਂ ਆਪਣੀ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ ਗੱਲਬਾਤ ਹੋ ਰਹੀ ਸੀ, ਤੁਸੀਂ ਕਹਿ ਰਹੇ ਸੀ ਕਿ ਮੈਂ ਸੋਇਆ ਨਹੀਂ, ਇਲੈਕਸ਼ਨ ਦੀਆਂ ਜਿਹੜੀਆਂ ਸਰਗਰਮੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਨੇ।
ਜੀ। ਜੀ
ਹੁਸ਼ਿਆਰਪੁਰ ਤੋਂ ਤੁਸੀਂ ਆਉਂਦੇ ਹੋ, ਚੱਬੇਵਾਲ ਸਾਹਿਬ ਦੀ ਐਂਟਰੀ ਹੋ ਚੁੱਕੀ ਹੈ, ਭਵਿੱਖ ਕੀ ਦੇਖਦੇ ਹੋ ਉਹਨਾਂ ਦਾ ਤੁਸੀਂ?
ਦੇਖੋ, ਚੱਬੇਵਾਲ ਸਾਹਿਬ ਦੋ ਵਾਰ ਐਮਐਲਏ ਬਣੇ, ਪਹਿਲਾ ਮੈਂਬਰ ਪਾਰਲੀਮੈਂਟ ਲੜ ਚੁੱਕੇ ਹੁਸ਼ਿਆਰਪੁਰ ਤੋਂ, ਔਰ ਉਹਨਾਂ ਨੇ ਆਪਣੇ ਮਨ ਔਰ ਦਿਲ ਤੋਂ ਫੈਸਲਾ ਲਿਆ। ਸਰਕਾਰ ਦੀ ਕਾਰਗੁਜ਼ਾਰੀ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੇ ਅਲਟੀਮੇਟਲੀ ਇੱਕ ਮਨ ਦੇ ਵਿੱਚ ਕਿਸੇ ਵੇਲੇ ਕੁਐਸਚਨ ਉੱਠਦਾ ਬੰਦੇ ਦਾ ਵੀ ਯਾਰ ਮੈਂ ਸਰਕਾਰ ਦੀ ਬਿਹਤਰ ਕਾਰਗੁਜ਼ਾਰੀ, ਨੋ ਡਾਊਟ ਵੀ ਜਦੋਂ ਤੁਸੀਂ ਆਪੋਜੀਸ਼ਨ ਬੈਠੇ ਆ ਤਾਂ ਉਦੋਂ ਤੁਸੀਂ ਉਹਦਾ ਰਿਐਕਸ਼ਨ ਕਰਦੇ ਹੋ, ਉਹਨੂੰ ਆਪਾਂ ਗੱਲਾਂ ਨੂੰ ਛੱਡਣਾ ਪੈਂਦਾ ਸਾਰੀਆਂ ਨੂੰ। ਮੈਂ ਕਹਿ ਸਕਦਾ ਬਟ ਉਹਨਾਂ ਨੇ ਵੱਡਾ ਵੱਡਾ ਫੈਸਲਾ ਲਿਆ। ਔਰ ਦੇਖੋ, ਕੋਈ ਮੌਜੂਦਾ ਐਮਐਲਏ ਹੈ, ਉਹ ਤੋਂ ਰਿਜ਼ਾਈਨ ਕੀਤਾ, ਪਾਰਟੀ ਜੁਆਇਨ ਕੀਤੀ, ਉਹਨਾਂ ਨੂੰ ਉਹਨਾਂ ਨੂੰ ਪਤਾ ਹੈ, ਉਹ ਦੇਖਦੇ ਪਏ ਸੀ, ਡਾਕਟਰ ਹੈ, ਕੁਆਲੀਫਾਈਡ ਡਾਕਟਰ ਹੈ, ਸੋ ਉਹਨਾਂ ਨੂੰ ਪਤਾ ਸਰਕਾਰ ਦੀ ਕਾਰਗੁਜ਼ਾਰੀ ਦੇਖਦੇ, ਲੇਕਿਨ ਆਪੋਜੀਸ਼ਨ ਦੇ ਬੈਂਚ।
ਪੂਰੀ ਤਿਆਰੀ ਹੈ?
ਹਾਂਜੀ
ਹੁਸ਼ਿਆਰਪੁਰ ਦੇਖੋ ਲੋਕ ਸਭਾ ਇਲੈਕਸ਼ਨ ਹੈ, ਇੱਕ ਆਖਰੀ ਕੁਐਸਚਨ ਫਿਰ ਆਪਾਂ ਸਮਾਪਤੀ ਕਰਦੇ ਹਾਂ।
ਜੀ ਜੀ
ਕਿੰਨਾ ਚੈਲੰਜ ਦੇਖ ਰਹੇ ਹੋ? ਦੇਖੋ, ਬੀਜੇਪੀ ਦਾ ਗੜ੍ਹ ਹੁਸ਼ਿਆਰਪੁਰ ਮੰਨਿਆ ਜਾਂਦਾ ਰਿਹਾ ਹੈ, ਚੱਬੇਵਾਲ ਸਾਹਿਬ ਦੀ ਐਂਟਰੀ ਆਮ ਆਦਮੀ ਪਾਰਟੀ 'ਚ ਹੋਈ ਹੈ, ਮਾਨ ਸਾਹਿਬ ਦੀ ਤੇਰਾਂ ਸੀਟਾਂ ਤੇ ਪੂਰੀ ਨਜ਼ਰ ਹੈ, ਇਸ ਵਾਰ ਕੱਲੀ ਜ਼ਿੰਮੇਵਾਰੀ ਮਾਨ ਸਾਹਿਬ ਦੇ ਮੋਢਿਆਂ ਤੇ ਹੈ।
ਦੇਖੋ, ਮਾਨ ਸਾਹਿਬ ਨੇ ਪਹਿਲਾਂ ਵੀ ਜ਼ਿੰਮੇਵਾਰੀ ਨਿਭਾਈ ਹੈ। ਬਾਨਵੇਂ ਸੀਟਾਂ ਆਈਆਂ ਪੰਜਾਬ ਦੇ ਵਿੱਚ, ਲੋਕਾਂ ਦਾ ਵੱਡਾ ਵਰਡਿਕਟ ਸੀ, ਪੰਜਾਬ ਦੇ ਲੋਕਾਂ ਦਾ ਜਿਹੜਾ ਵਿਸ਼ਵਾਸ ਸੀ, ਮਾਨ ਸਾਹਿਬ ਨੇ ਦੋ ਸਾਲ 'ਚ ਪ੍ਰੂਵ ਕਰਕੇ ਦਿਖਾਤਾ, ਉਸ ਵਿਸ਼ਵਾਸ ਨੂੰ ਜਿੱਤਿਆ ਗਰਾਊਂਡ ਜ਼ੀਰੋ ਤੇ ਜਾ ਕੇ।
ਜੀ।
ਕਦੀ ਪੰਜ ਵਾਰੀ ਮੁੱਖ ਮੰਤਰੀ ਹੁਸ਼ਿਆਰਪੁਰ 'ਚ ਲੋਕਾਂ ਦੇ ਵਿੱਚ ਨਹੀਂ ਗਿਆ, ਦੋ ਸਾਲ ਵੀ ਨਹੀਂ ਹੋਏ ਹਾਲੇ ਤੱਕ।
ਹੋਰ ਇੱਦਾਂ ਸਾਰੇ ਜ਼ਿਲ੍ਹਿਆਂ ਦਾ ਇਹ ਹਾਲ ਹੈ, ਸਾਰੀਆਂ ਵਿਧਾਨ ਸਭਾ 'ਚ ਮੁੱਖ ਮੰਤਰੀ ਇੱਦਾਂ ਗਏ ਆ। ਲੋਕਾਂ ਦਾ ਜਿਹੜਾ ਮਾਨ ਸਾਹਿਬ ਨੇ ਵਿਸ਼ਵਾਸ ਦੋ ਸਾਲ ਦੇ ਅੰਦਰ ਜਿੱਤਿਆ। ਜਦੋਂ ਅਸੀਂ ਜਲੰਧਰ ਵੀ ਲੜਿਆ ਤੇ ਲੋਕਾਂ ਮਾਨ ਸਾਹਿਬ ਨੇ ਕਿਹਾ ਸੀ ਵੀ ਅਗਰ ਸਰਕਾਰ ਦੀ ਅੱਛੀ ਕਾਰਗੁਜ਼ਾਰੀ ਤਾਂ ਮੇਰੀ ਪਿੱਠ ਤੇ ਹੱਥ ਰੱਖਿਓ। ਤੁਸੀਂ ਦੇਖਿਆ ਲੋਕ ਸਭਾ ਜਲੰਧਰ ਜਿੱਤੇ। ਇੱਦਾਂ ਹੀ ਪੰਜਾਬ 'ਚ ਉਹਨਾਂ ਨੂੰ ਪੰਜਾਬ ਦੇ ਲੋਕਾਂ ਤੇ ਵਿਸ਼ਵਾਸ ਹੈ। ਉਹਨਾਂ ਨੂੰ ਉਹ ਰਾਜਨੀਤਿਕ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਅਲੱਗ ਚੀਜ਼ਾਂ ਹੈਗੀਆਂ, ਲੇਕਿਨ ਪੰਜਾਬ ਦੇ ਲੋਕ ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪਿਆਰ ਕਰਦੇ ਆ। ਔਰ ਮੈਂ ਕਹਿ ਸਕਦਾ ਹੁਸ਼ਿਆਰਪੁਰ ਲੋਕ ਸਭਾ ਵੀ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ 'ਚ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਬਿਲਕੁਲ ਪਾਰਲੀਮੈਂਟ ਜਾਊਗੇ ਔਰ ਹੁਸ਼ਿਆਰਪੁਰ ਦੇ ਬਹੁਤ ਸਾਰੇ ਏਜੰਡੇ ਜਿਹੜੇ ਬੈਲੈਂਸ ਪਏ ਆ, ਆਮ ਆਦਮੀ ਪਾਰਟੀ ਉਹਨਾਂ ਨੂੰ ਚੱਬੇਵਾਲ ਸਾਹਿਬ ਦੇ ਥਰੂ, ਮਾਨਯੋਗ ਮੁੱਖ ਮੰਤਰੀ ਦੇ ਥਰੂ ਪਾਰਲੀਮੈਂਟ ਵੀ ਉਠਾਏਗੀ। ਸਰਕਾਰ ਤਾਂ ਕੰਮ ਕਰ ਰਹੀ ਹੈ।
ਚਲੋ ਠੀਕ ਹੈ, ਸ਼ੁਭਕਾਮਨਾਵਾਂ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤਾਂ ਬ੍ਰਹਮ ਸ਼ੰਕਰ ਜਿੰਪਾ Zee Punjab Himachal ਦੇ ਸਟੂਡੀਓ ਪਹੁੰਚੇ ਹੋਏ ਸੀ। ਉਹਨਾਂ ਦੇ ਵਿਭਾਗ ਨਾਲ ਸੰਬੰਧਿਤ ਸਵਾਲ ਹੋਏ, ਪੰਜਾਬ ਦੀ ਪੋਲਿਟਿਕਸ ਨਾਲ ਸੰਬੰਧਿਤ ਸਵਾਲ ਹੋਏ, ਪਰ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਜਿਸ ਤਰੀਕੇ ਦਾ ਮੈਦਾਨ ਭਖਿਆ ਹੋਇਆ ਹੈ, ਦੇਖਣਾ ਸੁਭਾਵਿਕ ਰਹੇਗਾ ਕਿ ਹਰ ਇੱਕ ਸਿਆਸੀ ਜਮਾਤ ਅੱਡੀ ਚੋਟੀ ਦਾ ਜ਼ੋਰ ਬਹੁਤ ਲਾ ਰਹੀ ਹੈ, ਪਰ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਉਹਨਾਂ ਨੇ ਰਿਪੋਰਟ ਕਾਰਡ ਵੀ ਪੇਸ਼ ਕੀਤਾ ਗਿਆ।